ਜ਼ਿਮਨੀ ਚੋਣਾਂ ਦਾ ਨਤੀਜਾ ਆ ਚੁੱਕਿਆ ਹੈ ਔਰ ਜੋ ਨਤੀਜਾ ਨਿਕਲਿਆ ਉਸ ਮੁਤਾਬਕ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੇ ਖੇਮੇ ਤੇ ਇੱਕ ਕਾਂਗਰਸ ਬਚਾ ਸਕੀ ਹੈ। ਇਸ ਨਤੀਜੇ ਦੇ ਉੱਤੇ ਮੈਨੂੰ raja warring ਦੀ ਇੱਕ ਟਿੱਪਣੀ ਯਾਦ ਆਉਂਦੀ ਹੈ। ਲੰਘੇ ਦਿਨੀ ਅਜੇ ਜਲੰਧਰ ਆਏ ਤੇ ਉੱਥੇ ਉਹਨਾਂ ਨੇ ਟਿੱਪਣੀ ਕੀਤੀ, ਪੱਤਰਕਾਰ ਨੇ ਸਵਾਲ ਕੀਤਾ ਕਿ ਐਤਕੀ ਜ਼ਿਮਨੀ ਚੋਣਾਂ 'ਚ ਫਿਰ ਕੀ ਹਾਲ ਹੋਣਗੇ, ਤੇ ਕਹਿੰਦੇ ਨੇ ਕਿ ਕਾਂਗਰਸ ਤਾਂ ਜਿੱਤੇਗੀ ਜਿੱਤੇਗੀ, ਬਾਕੀ ਕਦੀ ਤੇਰਾਂ ਜ਼ੀਰੋ ਵਾਲਾ ਕੰਮ ਕਹਿੰਦੇ ਅਸੀਂ ਨਹੀਂ ਕਰਨਾ। ਪਰ ਕਾਂਗਰਸ ਖੈਰ ਤਿੰਨ ਸੀਟਾਂ 'ਚੋਂ ਇੱਕ ਦੇ ਉੱਤੇ ਸਿਮਟ ਕੇ ਰਹਿ ਗਈ ਜ਼ਿਮਨੀ ਚੋਣਾਂ ਦੀ ਦੇਖੀਏ ਤਾਂ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਜ਼ਰੂਰ ਵੱਡਾ ਫਤਵਾ ਜਿਹੜਾ ਉਹ ਹਾਸਲ ਕੀਤਾ ਆ। ਬਾਕੀ ਦੂਸਰੀਆਂ ਵਿਰੋਧੀ ਪਾਰਟੀਆਂ ਦੇ ਗੜ੍ਹ 'ਚ ਜਾ ਕੇ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਜਿਹੜੀ ਹੈ ਉਹ ਜ਼ਾਹਿਰ ਕੀਤੀ ਹੈ, ਝੰਡਾ ਗੱਡਿਆ। ਤਿੰਨ ਤੇ ਇੱਕ ਇਹ ਫਿਲਹਾਲ ਸਮੀਕਰਨ ਜਿਹੜਾ ਸਾਹਮਣੇ ਆਇਆ, ਤਿੰਨ ਆਮ ਆਦਮੀ ਪਾਰਟੀ ਤੇ ਇੱਕ ਕਾਂਗਰਸ। ਬਰਨਾਲਿਓਂ ਆਮ ਆਦਮੀ ਪਾਰਟੀ ਜਿੱਤ ਹਾਸਲ ਨਹੀਂ ਕਰ ਸਕੀ, ਐਤਕੀ ਕਾਂਗਰਸ ਅੱਗੇ ਆ ਗਈ। ਪਰ ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਦਾ ਝੰਡਾ ਗੱਡਿਆ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੱਦਾਂ ਦੇ ਸਮੀਕਰਨ ਆਏ ਉਹਨਾਂ ਦਾ ਕਾਰਨ ਕੀ ਰਿਹਾ। ਡਾਕਟਰ ਸਾਹਿਬ, ਤੁਸੀਂ ਦੇਖ ਲਿਆ ਜੋ ਨਤੀਜਾ ਨਿਕਲਿਆ ਕਿਸ ਤਰ੍ਹਾਂ ਦਾ ਨਿਕਲਿਆ ਔਰ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ, ਮਤਲਬ ਕੀ ਕੀ ਚੀਜ਼ ਰਹੀ ਹੈ ਇਸ?
ਦੇਖੋ ਸਾਹਿਬ ਜੀ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਪੰਜਾਬ ਦੇ ਖੂਨ ਦੇ ਵਿੱਚ ਹੈਗਾ ਕਿ ਜਿਹਦੀ ਪਾਰਟੀ ਹੈ ਉਹਦੀ ਉਹਨਾਂ ਨੇ ਜਿਮਨੀ ਚੋਣ ਜਿਤਾਉਣੀ ਹੈ। ਮਤਲਬ ਰੇਅਰ ਆਫ ਰੇਅਰ ਇੱਕ ਅੱਧੀ ਦੋ ਸੀਟਾਂ ਦਾ ਹੁੰਦਾ। ਜੇ ਮੈਂ ਪਿਛਲੀਆਂ ਦਸ ਚੋਣਾਂ ਦੀ ਗੱਲ ਕਰਾਂ ਤੇ ਅੱਠ ਜਿਹੜੀਆਂ ਰੂਲਿੰਗ ਪਾਰਟੀ ਨੇ ਜਿੱਤੀਆਂ। ਤੁਹਾਨੂੰ ਯਾਦ ਹੋਏਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਵੀ ਜਿਮਨੀ ਚੋਣਾਂ ਹੋਈਆਂ ਤੇ ਕੁਲਦੀਪ ਸਿੰਘ ਧਾਲੀਵਾਲ ਫਗਵਾੜੇ ਤੋਂ ਜਿੱਤੇ, ਕਿਉਂਕਿ ਸੋਮ ਪ੍ਰਕਾਸ਼ ਕੇਂਦਰ ਦੇ ਮੰਤਰੀ ਬਣ ਗਏ ਸਨ। ਹੋਰ ਵੀ ਜਿਮਨੀ ਚੋਣਾਂ ਜਿਹੜੀਆਂ ਉਹ ਜਿੱਤੀਆਂ, ਲੇਕਿਨ ਇੱਕ ਜਿਮਨੀ ਚੋਣ ਕੈਪਟਨ ਅਮਰਿੰਦਰ ਸਿੰਘ ਹਾਰ ਗਏ, ਜਿਹੜੀ ਉਹਨਾਂ ਤੋਂ ਸਭ ਤੋਂ ਖਾਸ ਬੰਦੇ ਸੀ ਕੈਪਟਨ ਸੰਦੀਪ ਸੰਧੂ ਦੀ। ਉਹ ਦਾਖੇ ਤੋਂ ਚੋਣ ਹਾਰ ਗਿਆ ਸੀ ਜਿਮਨੀ ਚੋਣ, ਹਜੇ ਕਿ ਉਹ ਕੈਪਟਨ ਸੰਦੀਪ ਸੰਧੂ ਸਰਦਾਰ ਅਮਰਿੰਦਰ ਸਿੰਘ ਦਾ, ਕੈਪਟਨ ਅਮਰਿੰਦਰ ਸਿੰਘ ਦਾ ਰਾਈਟ ਹੈਂਡ ਸੀ ਤੇ ਉਹਨਾਂ ਦਾ ਓ ਐਸ ਡੀ ਸੀ। ਉਹ ਕਾਂਗਰਸ ਤੋਂ ਜਿਮਨੀ ਚੋਣ ਹਾਰ ਗਈ ਤੇ ਮਨਪ੍ਰੀਤ ਇਆਲੀ ਉੱਥੋਂ ਜਿੱਤ ਗਿਆ ਸੀ। ਜਿਮਨੀ ਚੋਣਾਂ ਹੁਣ ਜਿਵੇਂ ਕਰੀਏ ਕਿ ਰੂਲਿੰਗ ਪਾਰਟੀ ਦੇ ਵਿੱਚ ਮਤਲਬ ਰੇਅਰ ਆਫ ਰੇਅਰ ਹੁੰਦੀਆਂ ਕਿਤੇ ਜਿੱਤਦੀਆਂ, ਆਮ ਤੌਰ 'ਤੇ ਸਾਰੀਆਂ ਉਹੀ ਜਿੱਤਦੀਆਂ। ਤੁਸੀਂ ਦੇਖੋ ਬਈ ਜਦੋਂ ਚੋਣ ਇਹ ਗਿੱਦੜਬਾਹੇ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿੱਤੀ ਸੀ, ਆਪਣੇ ਭਤੀਜੇ ਮਨਪ੍ਰੀਤ ਬਾਦਲ ਨੂੰ ਟਿਕਟ ਦਿੱਤੀ ਉਦੋਂ, ਇਹ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੀ ਗੱਲ ਹੈ, ਅਤੇ ਪੂਰੀ ਵਾਹ ਲਾਤੀ ਸੀ ਕਾਂਗਰਸ ਨੇ, ਸਰਦਾਰ ਬੇਅੰਤ ਸਿੰਘ ਨੇ ਪੂਰੀ ਵਾਹ ਲਾਤੀ, ਪੂਰੀ ਸਰਕਾਰ ਜ਼ਮੀਨ 'ਤੇ ਲੰਮੇ ਪਾਤੀ, ਲੇਕਿਨ ਨਹੀਂ ਜਿੱਤ ਪਾਏ। ਮਨਪ੍ਰੀਤ ਬਾਦਲ ਜਿਮਨੀ ਚੋਣ ਜਿੱਤ ਗਿਆ। ਇਉਂ ਹੀ ਆਦਮਪੁਰ ਦੀ ਸੀਟ ਸੀ ਇੱਕ, ਆਦਮਪੁਰ ਦੀ ਸੀਟ 'ਤੇ ਵੀ ਪੂਰੀ ਤਾਕਤ ਲੱਗੀ ਹੋਈ ਸੀ ਅਤੇ ਮੇਰਾ ਖਿਆਲ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਉੱਤੇ ਜਿਹੜਾ ਵਾ ਇੱਥੋਂ ਕਾਂਗਰਸ ਦਾ ਕਮਲਜੀਤ ਲਾਲੀ ਜਿੱਤ ਗਿਆ ਸੀ। ਅਤੇ ਇਹ ਕਈ ਬਹੁਤ ਰੇਅਰ ਆਫ ਰੇਅਰ ਕੇਸ ਹੁੰਦਾ, ਕਿਉਂਕਿ ਸਰਕਾਰ ਹਕੂਮਤਾਂ ਦੇ ਨਾਲ ਮੌਜੂਦਾ ਦੌਰ 'ਚ ਟੱਕਰ ਲੈਣਾ ਬਹੁਤ ਔਖਾ ਹੁੰਦਾ। ਸਰਕਾਰੀ ਮਸ਼ੀਨਰੀ ਕੋਲ ਹੁੰਦੀ ਆ, ਲੋਕਾਂ ਦਾ ਰੁਝਾਨ ਹੁੰਦਾ, ਵਪਾਰੀਆਂ ਦਾ ਹੁੰਦਾ, ਸਾਰੇ ਵਿਭਾਗ ਜਿਹੜੇ ਆ ਉਹਨਾਂ ਦਾ ਦਬਦਬਾ ਹੁੰਦਾ, ਅਤੇ ਇਸ ਕਰਕੇ ਕੋਈ ਖੁੱਲ੍ਹ ਕੇ ਬੋਲਣ ਤੋਂ ਵੀ ਕਤਰਾਉਂਦਾ। ਸਰਕਾਰੀ ਮੁਲਾਜ਼ਮ ਖੁੱਲ੍ਹ ਕੇ ਬੋਲਣ, ਵੋਟ ਪਾਣੀ ਹੁੰਦੀ ਹੈ, ਖੁੱਲ੍ਹ ਕੇ ਬੋਲਣ ਤੋਂ ਕਤਰਾਉਂਦੇ ਆ, ਨਹੀਂ ਯਾਰ ਸਰਕਾਰ ਹੈ, ਉਹ ਕੱਲ੍ਹ ਨੂੰ ਨੁਕਸਾਨ ਕਰ ਦੇਣ, ਪੁਲਿਸ ਇਹਨਾਂ ਦੀ ਹੈ, ਠੀਕ ਹੈ, ਅਫਸਰ ਇਹਨਾਂ ਦੇ ਨੇ, ਡਿਪਟੀ ਕਮਿਸ਼ਨਰ ਇਹਨਾਂ ਦੇ ਨੇ। ਇਸ ਕਰਕੇ ਲੋਕ ਖੁੱਲ੍ਹ ਕੇ ਜਿਹੜਾ ਵਾ ਸੱਤਾ ਵਿਰੋਧੀ ਪਾਰਟੀ ਦੇ ਖਿਲਾਫ ਨਹੀਂ ਚੱਲਦੇ। ਅੱਠ ਉਹ ਤੁਹਾਨੂੰ ਮੈਂ ਐਗਜ਼ਾਮਪਲ ਦੇਣ ਲੱਗਾ ਯਾਰ, ਤਾਜ਼ੀ ਐਗਜ਼ਾਮਪਲ ਹੈ। ਮੇਰਾ ਖਿਆਲ ਜੂਨ 'ਚ ਹੋਈਆਂ ਜਦੋਂ ਲੋਕ ਸਭਾ ਦੀਆਂ ਚੋਣਾਂ, ਅਤੇ ਜਲੰਧਰ ਵੈਸਟ ਦੇ ਵਿੱਚੋਂ aam admi party ਜਿਹੜੀ ਬਹੁਤ ਬੁਰੀ ਤਰ੍ਹਾਂ ਹਾਰੀ, ਤੀਜੇ ਨੰਬਰ 'ਤੇ ਰਹੀ ਔਰ ਕਰੀਬ ਸਤਾਰਾਂ ਕੁ ਹਜ਼ਾਰ ਵੋਟਾਂ ਤੋਂ aam admi party ਹਾਰ ਗਈ ਸੀ ਵੈਸਟ ਦਾ ਹਲਕਾ। ਇੱਕ ਮਹੀਨੇ ਬਾਅਦ ਵੈਸਟ ਹਲਕੇ ਦੀ ਜਿਮਣੀ ਚੋਣ ਆਈ, ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਸੀ ਤੇ ਮਹਿੰਦਰ ਭਗਤ ਨੂੰ ਟਿਕਟ ਦਿੱਤੀ। ਉਹੀ ਜਿਮਨੀ ਚੋਣ ਚੌਂਤੀ ਹਜ਼ਾਰ ਵੋਟਾਂ ਨਾਲ ਜਿੱਤੀ। ਚੌਂਤੀ ਤੇ ਸਤਾਰਾਂ, ਇਕਵੰਜਾ ਹਜ਼ਾਰ ਵੋਟਰ ਇੱਕ ਮਹੀਨੇ 'ਚ, ਡੇਢ ਮਹੀਨੇ 'ਚ ਘੁੰਮ ਗਿਆ, ਕਿਉਂਕਿ ਜਿਮਣੀ ਚੋਣ ਸੀ। ਸਰਦਾਰ ਭਗਵੰਤ ਸਿੰਘ ਮਾਨ ਨੇ ਆਪ ਲੜੀ, ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੀ ਭੈਣ, ਸਾਰੀ ਸਰਕਾਰੀ ਮੰਤਰੀ, ਮਸ਼ੀਨਰੀ, ਸਾਰੇ ਅਫਸਰ, ਪੂਰੀ ਤਾਕਤ ਲੱਗੀ ਰਹੀ ਔਰ ਇਕਵੰਜਾ ਹਜ਼ਾਰ। ਇਹ ਇਹ ਬੜਾ ਫਰਕ ਪੈਂਦਾ ਜਿਮਨੀ ਚੋਣਾਂ ਦੇ ਵਿੱਚ। ਔਰ ਰੁਝਾਨ ਹੁਣ ਮੈਂ ਤਾਂ ਤੁਹਾਨੂੰ ਦੱਸਿਆ ਕਿ ਪਿਛਲੀਆਂ ਦਸ ਸੀਟਾਂ ਨੂੰ ਜੇ ਤੁਸੀਂ ਦੇਖ ਲਓ ਤੇ ਅੱਠ ਸੀਟਾਂ ਜਿਹੜੀਆਂ ਉਹ ਰੂਲਿੰਗ ਪਾਰਟੀ ਨੇ ਜਿੱਤੀਆਂ, ਅਤੇ ਅਦਰਵਾਈਜ਼ ਬੜਾ ਮੁਸ਼ਕਲ ਹੁੰਦਾ। ਅੱਠ ਚੋਣਾਂ ਜਿੱਤ ਚੁੱਕੀਆਂ ਹੁੰਦੀਆਂ ਰੂਲਿੰਗ ਪਾਰਟੀ ਜਿੱਤੀ ਹੈ ਪਿਛਲੇ ਦਸ ਚੋਣਾਂ 'ਚੋਂ। ਅਤੇ ਇਹ ਤਾਂ ਹੋ ਗਿਆ ਕਾਰਨ ਬਈ aam admi party ਤਿੰਨ ਸੀਟਾਂ ਦੇ ਉੱਤੇ ਜਿੱਤੀ ਹੈ, ਸਰਕਾਰ ਦਾ ਪ੍ਰਭਾਵ ਹੈ, ਨਵੇਂ ਸਰਪੰਚ ਬਣੇ ਆ ਪਿੰਡਾਂ 'ਚ, ਹਜੇ ਤਾਜ਼ੇ ਤਾਜ਼ੇ ਬਣੇ ਆ, ਹੁਣ ਸਹੁੰ ਚੱਕੀ ਆ, ਉਹਨਾਂ ਦਾ ਵੀ ਦਬਦਬਾ ਹੈਗਾ, ਸਾਰਾ ਅਸਰ ਪੈਂਦਾ ਉਹਦਾ।
ਡਾਕਟਰ ਸਾਹਿਬ, ਗਿੱਦੜਬਾਹਾ ਦੀ ਗੱਲ ਕਰਦੇ ਹਾਂ। ਗਿੱਦੜਬਾਹਾ ਦੀ ਆਪਾਂ ਜੇ ਗੱਲ ਦੇਖੀਏ ਧਿਆਨ ਨਾਲ ਤੇ ਜਿਨ੍ਹਾਂ ਦੀ ਮੁੱਛ ਦਾ ਸਵਾਲ ਸੀ ਨਾ, ਐ ਪ੍ਰਤੀਤ ਹੋ ਰਿਹਾ ਸੀ, ਉਹ ਹਾਰ ਗਏ। ਕਾਰਨ ਕੀ ਦੇਖਦੇ ਹੋ? raja warring ਦੋ ਵਾਰ ਇੱਥੋਂ ਹੀ ਅਸੈਂਬਲੀ ਇਲੈਕਸ਼ਨਸ ਜਿੱਤੇ ਨੇ, ਜਿੱਤ ਹਾਸਲ ਕੀਤੀ ਹੈ, ਐਮ ਐਲ ਏ ਵੀ ਬਣੇ ਨੇ, ਪਰ ਉਹਨਾਂ ਦੇ ਧਰਮ ਪਤਨੀ ਉਹ ਸੀਟ ਬਚਾ ਨਹੀਂ ਸਕੇ। ਡਿੰਪੀ ਢਿੱਲੋਂ ਨੇ ਜ਼ਰੂਰ ਉਹਨਾਂ ਨੂੰ ਟੱਕਰ ਦਾ ਮੁਕਾਬਲਾ ਦਿੱਤਾ, ਪਹਿਲਾਂ ਵੀ ਦਿੱਤਾ, ਪਰ ਐਤਕੀ ਡਿੰਪੀ ਢਿੱਲੋਂ ਅੱਗੇ ਆ ਗਏ। ਇਹ ਇਹ ਕਾਰਨ ਕੀ ਦੇਖਦੇ ਹੋ?
ਇਹਦੇ ਕਈ ਕਾਰਨ ਹੈ ਯਾਰ। ਸਭ ਤੋਂ ਵੱਡਾ ਕਾਰਨ ਤਾਂ ਇਹ ਹੈਗਾ ਕਿ ਇੱਕ ਤਾਂ ਅਕਾਲੀ ਦਲ ਨੇ ਚੋਣ ਨਹੀਂ ਲੜੀ, ਹਾਲਾਂਕਿ ਗਿੱਦੜਬਾਹਾ ਅਕਾਲੀ ਦਲ ਦੀ ਸੈਗਮੈਂਟ ਦਾ ਮੁੱਖ ਪਾਰਟ ਹੈ, ਮੁੱਖ ਮਤਲਬ ਮੈਂ ਕਹਾਂ ਉਹਦਾ ਹਿੱਸਾ। ਉਸ ਸੈਗਮੈਂਟ ਦੀ ਲੋਕ ਸਭਾ ਮੈਂਬਰ ਬੀਬੀ ਹਰਸਿਮਰਤ ਕੌਰ ਬਾਦਲ ਹੈ।
ਹੁਣ ਅਕਾਲੀ ਦਲ ਦਾ ਜਿਹੜਾ ਪੈਟ ਵੋਟ ਹੈ, ਜਿਹਨੂੰ ਕੱਟੜ ਵੋਟ ਕਹਿੰਦੇ ਹਾਂ ਆਪਾਂ, ਉਹ ਕਾਂਗਰਸ ਨੂੰ ਪੋਲ ਨਹੀਂ ਹੁੰਦਾ, ਕਿਉਂਕਿ ਕਾਂਗਰਸ ਨਾਲ ਉਹਨਾਂ ਦੇ ਆਪਣੇ ਕਈਆਂ ਦੀਆਂ ਗੁੱਸੇ ਗਿਲੇ ਨੇ ਬਈ ਇਹਨਾਂ ਨੇ ਸ੍ਰੀ ਦਰਬਾਰ ਸਾਹਿਬ 'ਤੇ ਅਟੈਕ ਕਰਾਇਆ, ਇਹਨਾਂ ਨੇ ਗਲਤ ਕੀਤਾ ਪੰਜਾਬ ਦੇ ਨਾਲ, ਉਹਨਾਂ ਦੇ ਆਪਣੇ ਗੁੱਸੇ ਗਿਲੇ ਹੁੰਦੇ ਨੇ ਕੱਟੜ ਵੋਟਰਾਂ ਦੇ, ਕੱਟੜ ਵੋਟਰਾਂ ਦੀ ਗੱਲ ਕਰਦਾ। ਅਤੇ ਜਦੋਂ ਅਕਾਲੀ ਦਲ ਨਹੀਂ ਲੜੇਗਾ, ਉਹ ਕੱਟੜ ਵੋਟਰ ਨਾ ਕਾਂਗਰਸ ਨੂੰ ਪੋਲ ਹੋਏਗਾ, ਨਾ ਉਹ ਬੀਜੇਪੀ ਨੂੰ ਪੋਲ ਹੋਏਗਾ। ਕਿਹਨੂੰ ਪੋਲ ਹੋਏਗਾ ਫਿਰ? ਉਹ ਕੱਟੜ ਵੋਟ aam admi party ਨੂੰ ਪੋਲ। ਇੱਕੋ ਹੀ ਬਚੀ ਤੀਜੀ ਪਾਰਟੀ। ਬੀਜੇਪੀ ਨਾਲ ਉੱਦਾਂ ਕੱਟੜ ਵੋਟਰਾਂ ਦਾ ਸੱਤ ਇਕਵੰਜਾ ਚੱਲਦੀ ਪਈ ਹੈ ਪੰਜਾਬ 'ਚ, ਠੀਕ ਹੈ। ਜਿਹੜੀ ਕਾਂਗਰਸ ਨਾਲ ਹੈ ਉੱਦਾਂ ਉਹਨਾਂ ਦੇ ਗੁੱਸੇ ਗੁੱਸੇ ਗਿਲੇ ਚੱਲ ਰਹੇ ਨੇ, ਠੀਕ ਹੈ ਨਾ। ਅਤੇ ਉਹ ਕੱਟੜ ਵੋਟ ਜਿਹੜਾ ਅਕਾਲੀ ਦਲ ਦੇ ਨਾ ਖੜ੍ਹੇ ਹੋਣ ਕਰਕੇ ਉਹ ਸਾਰਾ ਆਮ ਆਦਮੀ ਪਾਰਟੀ ਨੂੰ ਕੰਨ
ਇਹਦੇ ਇਹਦੇ 'ਚ ਡਿੰਪੀ ਢਿੱਲੋਂ ਦਾ ਆਪਣਾ ਕੋਈ ਰਸੂਖ ਸੀਗਾ ਜਾਂ ਅਕਾਲੀ ਦਲ ਵੋਟਿੰਗ ਸੀ?
ਗੱਲ ਹੀ ਨਹੀਂ ਪੂਰੀ ਹੋਈ, ਤੁਸੀਂ ਮਾਈਕ ਲੈ ਗਏ ਯਾਰ ਉੱਧਰ। ਪਹਿਲੀ ਲਾਈਨ ਕੱਟੜ ਵੋਟਰ ਜਿਹੜਾ ਅਕਾਲੀ ਦਲ ਦਾ ਕੈਡਰ ਵੋਟ ਹੈ, ਕੱਟੜ ਵੋਟ ਹੈ। ਦੂਜਾ ਜਿਹੜਾ ਡਿੰਪੀ ਢਿੱਲੋਂ ਅਕਾਲੀ ਦਲ ਦੇ ਲੀਡਰ ਰਹੇ ਨੇ, ਔਰ ਉਹ ਜਿਵੇਂ ਇੰਨੀ ਦੇਰ ਕੰਮ ਕੀਤਾ, ਅੰਗਲੀਆਂ ਸੰਗਲੀਆਂ, ਯਾਰੀਆਂ ਦੋਸਤੀਆਂ, ਕਾਰੋਬਾਰ, ਬੇਲੀ, ਸਾਰੇ ਸਾਥੀ ਸੰਗੀ ਹੁੰਦੇ ਆ। ਜਦੋਂ ਬੰਦਾ ਉੱਧਰਲੇ ਪਾਸੇ ਗਿਆ ਦੂਜੀ ਪਾਰਟੀ 'ਚ ਤੇ ਵੋਟ ਖੜ੍ਹਾ ਹੀ ਨਹੀਂ, ਸਿੰਬਲ ਹੀ ਹੈ ਨਹੀਂ ਤਕੜੀ। ਅਤੇ ਜਿਹੜੇ ਉਹਦੇ ਹਮਾਇਤੀ ਵੀ ਸੀ ਅਕਾਲੀ ਦਲ ਦੇ, ਉਹ ਕਹਿੰਦੇ ਯਾਰ ਠੀਕ ਆ, ਡਿੰਪੀ ਢਿੱਲੋਂ ਹੀ ਖਰਾ, ਇਹਨਾਂ ਨੇ ਤਾਂ ਸਾਡੀ ਗੱਲ ਨਹੀਂ ਸੁਣਨੀ, ਡਿੰਪੀ ਤਾਂ ਹਰਿਆ ਹੀ ਆਪਣੇ ਨਾਲ ਹੈ। ਉਹ ਵੋਟ ਅਕਾਲੀ ਦਲ ਦੀ ਡਿੰਪੀ ਨੂੰ ਪਈ ਹੈ ਅਤੇ ਡਿੰਪੀ ਨੂੰ ਉਸ ਅਕਾਲੀ ਦਲ ਨਾ ਖੜ੍ਹੇ ਹੋਣ ਦਾ ਫਾਇਦਾ ਮਿਲਿਆ। ਦੂਜੀ ਵੱਡੀ ਗੱਲ ਇਹ ਹੈ। ਤੀਜੀ ਵੱਡੀ ਗੱਲ ਇਹ ਹੈਗੀ ਹੈ, ਜਿਹੜੀ ਗੱਲ ਤੁਹਾਡੇ ਸਮਝਣ ਦੀ ਆ, ਉਹ ਸੋਚਣ ਦੀ ਹੈ ਕਿ ਅਮਰਿੰਦਰ ਰਾਜਾ ਵੜਿੰਗ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਹੈ। ਪ੍ਰਦੇਸ਼ ਕਾਂਗਰਸ 'ਚ ਕਈ ਜਗ੍ਹਾ ਗੁੱਟਬਾਜ਼ੀ ਹੋਈ ਪਈ ਆ। ਇਹਨਾਂ ਨੇ ਦਲਵੀਰ ਗੋਲਡੀ ਨੂੰ ਲਿਆਂਦਾ, ਪ੍ਰਤਾਪ ਬਾਜਵਾ ਖੁੱਲ੍ਹੇਆਮ ਇਹਦੇ ਅਗੇਂਸਟ ਹੋ ਗਿਆ। ਇਹ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਦੇਖਦਾ ਅਤੇ ਜਿਹੜੇ ਵੱਡੇ ਵੱਡੇ ਕਾਂਗਰਸੀ ਇਹ ਤੋਂ ਸੀਨੀਅਰ ਬੈਠੇ ਹੋਏ ਦੇ ਕੱਪੜੇ ਲਾਹੁਣ ਦੇ ਸੁਪਨੇ ਦੇਖਦੇ ਆ। ਮੇਰੀ ਗੱਲ ਸਮਝ ਆ ਗਈ ਨਾ ਜੀ? ਅਤੇ ਜੇ ਕਿਸੇ ਨੂੰ ਹਰਾਉਣਾ ਹੋਵੇ, ਚੋਣ ਹਰਾਣੀ ਹੋਵੇ, ਤਾਂ ਮੈਂ ਤਾਂ ਕਹਿੰਦਾ ਜੀ ਉਹਨੂੰ ਸਿੱਧਾ ਕਹਿ ਦਿਓ ਜੀ ਆਉਣ ਵਾਲਾ ਮੁੱਖ ਮੰਤਰੀ ਆ, ਉਹਦੀ ਪਾਰਟੀ ਨੇ ਹੀ ਉਹਨੂੰ ਹਰਾ ਦੇਣਾ, ਠੀਕ ਹੈ ਨਾ। ਇਹ ਬੜਾ ਵੱਡਾ ਫੰਡਾਮੈਂਟਲ ਪ੍ਰਿੰਸੀਪਲ ਹੁੰਦਾ ਸਿਆਸਤ ਦਾ। ਜੇ ਕਿਸੇ ਦਾ ਬੇੜਾ ਗਰਕ ਕਰਨਾ, ਉਹਨੂੰ ਕਹੋ ਜੀ ਆਉਣ ਵਾਲਾ ਹਿੰਦੁਸਤਾਨ ਦਾ ਵਜ਼ੀਰ ਆ ਜੀ, ਉਹਨਾਂ ਨੇ ਉਹਨੂੰ ਹਰਾ ਦੇਣਾ। ਚੌਥੀ ਜਿਹੜੀ ਗੱਲ ਹੈ, ਇੱਕ ਤਾਂ ਇਹ ਹੈ ਕਿ ਪਾਰਟੀ ਦੀ ਅੰਦਰੂਨੀ ਗੁੱਟਬਾਜ਼ੀ ਬੜੀ ਹੈ, ਪ੍ਰਤਾਪ ਬਾਜਵਾ ਉਹਨੂੰ ਨਹੀਂ ਦੇਖ ਪਾਉਂਦੇ। ਹੁਣ ਤੁਸੀਂ ਦੱਸੋ ਗਿੱਦੜਬਾਹੇ ਕਿੰਨੇ ਕੁ ਵੱਡੇ ਵੱਡੇ ਕਾਂਗਰਸੀਆਂ ਨੇ ਜਾ ਕੇ ਪ੍ਰਚਾਰ ਕਰ ਲਿਆ, ਜਾਂਦੇ ਹੀ ਨਹੀਂ। ਉਹ ਕਹਿੰਦੇ ਤੂੰ ਤੇਰੇ ਨੱਕ ਜੇ ਤੇਰੇ ਧੌਣ 'ਚ ਸਰੀਆ ਤੇ ਅਸੀਂ ਤੇਰੇ ਕੋਲ ਕੀ ਕਰਨ ਆਉਣਾ ਬਈ, ਤੂੰ ਕਿਹੜਾ ਕਿ ਸਾਨੂੰ ਇੱਥੇ ਮਤਲਬ ਪੁੱਛਣਾ, ਠੀਕ ਹੈ ਨਾ। ਅਤੇ ਉਹ ਜਿਹੜੇ ਵੱਡੇ, ਮੈਂ ਹੁਣ ਨਾਂ ਨਹੀਂ ਲੈਣਾ ਐਵੇਂ ਕੱਲ੍ਹ ਨੂੰ ਅਗਲੇ ਕਹਿਣਗੇ ਬਾਈ ਜੀ ਸਾਡਾ ਨਾਂ ਲੈ ਤਾ, ਅਸੀਂ ਤਾਂ ਅਸੀਂ ਤਾਂ ਇੱਦਾਂ ਜੀ, ਅਸੀਂ ਤਾਂ ਨਾਲ ਆ ਜੀ। ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਲੇਕਿਨ ਸਭ ਨੂੰ ਪਤਾ ਕਿ ਵੱਡੇ ਵੱਡੇ ਕਾਂਗਰਸੀਆਂ ਨੇ ਅਮਰਿੰਦਰ ਰਾਜਾ ਵੜਿੰਗ ਦੀ ਕਾਰਜਸ਼ੈਲੀ ਤੋਂ ਪਰੇਸ਼ਾਨ ਹੈ, ਕਾਂਗਰਸ ਦੇ ਵਿੱਚ ਜਿਹੜੀ ਧੜੇਬਾਜ਼ੀ ਆ ਉਹ ਤੋਂ ਪਰੇਸ਼ਾਨ ਹੈ। ਇੱਕ ਉਹਦਾ ਵੀ ਇਹ ਜਿਹੜਾ ਗਿੱਦੜਬਾਹਾ ਦੀ ਚੋਣ ਹਾਰਨ ਦਾ ਇਹ ਨਤੀਜਾ। ਬਾਕੀ ਇੱਕ ਕਾਰਨ ਹੋਰ ਵੀ ਹੈਗਾ ਜੇ ਕਹੀਏ ਕਿ ਜਿਹੜਾ ਉੱਥੇ ਮਨਪ੍ਰੀਤ ਬਾਦਲ ਹੈ, ਉਹਨੂੰ ਵੋਟ ਘੱਟ ਪਾਈ ਹੈ। ਉਮੀਦ ਇਹ ਸੀ ਵੀ ਪਿੰਡਾਂ ਥਾਈਂ ਉਹ ਵੋਟ ਲੈ ਜਾਊਗਾ ਤੇ ਆਮ ਆਦਮੀ ਪਾਰਟੀ ਦੀ ਕੁਛ ਵੋਟ ਟੁੱਟ ਟੱਟ ਜਾਏਗੀ ਜਾਂ ਕਾਂਗਰਸ ਦੀ ਕੋਈ ਟੁੱਟ ਜਾਊਗੀ। ਉਹ ਵੋਟ ਉਨੀ ਲਿਜਾ ਨਹੀਂ ਸਕਿਆ ਜਿੰਨੀ ਲੋਕਾਂ ਵੱਲੋਂ ਆਸ਼ਾ ਕੀਤੀ ਜਾ ਰਹੀ ਸੀ ਜਾਂ ਪਾਰਟੀ ਵੱਲੋਂ ਕੀਤੀ ਜਾ ਰਹੀ ਸੀ। ਮੈਨੂੰ ਲੱਗਦਾ ਗਿਆਰਾਂ ਹਜ਼ਾਰ ਇੱਕ ਸੌ ਪੰਜਾਹ ਵੋਟ ਪਈਆਂ। ਇੰਨੀਆਂ ਤਾਂ ਯਾਰ ਸਾਡੇ ਇੱਥੇ ਕੌਂਸਲਰ ਲੈ ਜਾਂਦੇ ਦੋ ਵੋਟਾਂ ਜਿੰਨੀਆਂ ਮਨਪ੍ਰੀਤ ਬਾਦਲ ਉੱਥੇ ਇੱਕ ਨੈਸ਼ਨਲ ਪਾਰਟੀ ਲੈ ਕੇ ਗਿਆ, ਤੋਂ ਸਿੰਬਲ ਤੋਂ ਖੜ੍ਹਾ ਹੋਇਆ, ਇੰਨੀ ਵੋਟ ਲੈ ਕੇ ਗਿਆ। ਉਹ ਇੰਨੀਆਂ ਵੋਟਾਂ ਸਾਡੇ ਇੱਥੇ ਦੋ ਕੌਂਸਲਰ ਦੇ ਇਲੈਕਸ਼ਨਾਂ ਦੀਆਂ ਹੁੰਦੀਆਂ ਜਲੰਧਰ। ਸੋ ਇਹ ਬੜਾ ਬੜੇ ਫੈਕਟਰ ਕੰਮ ਕੀਤੇ ਗਿੱਦੜਬਾਹਾ 'ਚ। ਇੱਕ ਜਿਹੜਾ ਸਭ ਤੋਂ ਮੁੱਖ ਫੈਕਟਰ ਮੈਂ ਤੁਹਾਨੂੰ ਦੱਸਿਆ ਕਿ ਅਕਾਲੀ ਦਲ ਦੇ ਨਾ ਖੜ੍ਹੇ ਹੋਣ ਦਾ ਨੁਕਸਾਨ ਜਿਹੜਾ ਉਹ ਕਾਂਗਰਸ ਨੂੰ ਹੋਇਆ ਅਤੇ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਇਆ।
ਡਾਕਟਰ ਸਾਹਿਬ, ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇਖਦੇ ਹਾਂ ਅਸੀਂ, ਉਹਨਾਂ ਦੇ ਨਤੀਜੇ ਦੇਖਦੇ ਹਾਂ, ਗਿੱਦੜਬਾਹਾ ਦੇ ਵਿੱਚ ਬੀਜੇਪੀ ਕਿਤੇ ਨਜ਼ਰ ਨਹੀਂ ਸੀ ਆਉਂਦੀ ਤੇ ਮਨਪ੍ਰੀਤ ਬਾਦਲ ਦੇ ਆਉਣ ਨਾਲ ਵੋਟ ਪਰਸੈਂਟੇਜ ਤਾਂ ਘੱਟੋ ਘੱਟ ਇੱਕ ਇੱਕ ਹੋਂਦ ਬਣ ਗਈ ਹੈ ਬੀਜੇਪੀ।
ਦੇਖੋ ਬੀਜੇਪੀ ਬਠਿੰਡਾ, ਯਾਰ ਬਠਿੰਡਾ ਨੂੰ ਤੁਸੀਂ ਕੀ ਸਮਝਦੇ ਹੋ, ਇਕੱਲੇ ਉੱਥੇ ਜਿਹੜੇ ਆ ਉਹ ਸਿੱਖ ਵੋਟਰ ਹੀ ਰਹਿੰਦੇ ਆ? ਬੀਜੇਪੀ ਨੇ ਪੂਰੇ ਦੇਸ਼ ਦੇ ਵਿੱਚ ਹਿੰਦੂ ਵੋਟਰਾਂ ਦੇ ਵਿੱਚ ਇੱਕ ਅਗਰੈਸ਼ਨ ਪੈਦਾ ਕੀਤਾ, ਕੰਸੋਲੀਡੇਟ ਕੀਤਾ, ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਲਿਆਂਦਾ। ਬਠਿੰਡੇ ਰਿਫਾਈਨਰੀ ਹੈ ਇੰਡੀਅਨ ਆਇਲ ਦੀ, ਬਠਿੰਡੇ ਐਨ ਐਫ ਐਲ ਹੈ, ਉਹਦਾ ਜਿਹੜਾ ਮੁਲਾਜ਼ਮ ਹੈ ਉਹ ਟੋਟਲ ਸੈਂਟਰ ਗੌਰਮੈਂਟ ਬੇਸਡ ਮੁਲਾਜ਼ਮ ਹੈ, ਉਹ ਬਾਹਰਲੀਆਂ ਸਟੇਟਾਂ ਦਾ ਮੁਲਾਜ਼ਮ ਹੈ। ਉਹਨਾਂ ਦੀ ਤਾਂ ਆਪਣੀ ਉੱਥੇ ਚਾਰ ਪੰਜ ਹਜ਼ਾਰ ਵੋਟ ਤਾਂ ਉਹ ਆਲਰੇਡੀ ਫਿਕਸ ਵੋਟ ਹੈਗੀ ਹੈ, ਇੰਡੀਅਨ ਆਇਲ ਦੀ ਵੀ ਫਿਕਸ ਵੋਟ ਹੈਗੀ ਹੈ ਅਤੇ ਉਹਨਾਂ ਦੀ ਐਨ ਐਫ ਐਲ ਦੀ ਫਿਕਸ ਵੋਟ ਵੀ ਹੈਗੀ ਹੈ। ਨੈਸ਼ਨਲ ਫਰਟੀਲਾਈਜ਼ਰ ਉੱਥੇ ਹੈ। ਨੈਸ਼ਨਲ ਫਰਟੀਲਾਈਜ਼ਰ ਬਠਿੰਡੇ 'ਚ ਹੀ ਮੈਨੂੰ ਲੱਗਦਾ ਘੱਟੋ ਘੱਟ ਨਹੀਂ ਤਾਂ ਦੋ ਤਿੰਨ ਹਜ਼ਾਰ ਬੰਦਾ ਤਾਂ ਉੱਥੇ ਹੀ ਕੰਮ ਕਰਦਾ ਹੋਣਾ, ਠੀਕ ਹੈ ਨਾ। ਇੰਡੀਅਨ ਆਇਲ 'ਚ ਕੰਮ ਕਰਦਾ ਹੋਣਾ ਹਜ਼ਾਰ ਦੋ ਹਜ਼ਾਰ ਬੰਦਾ। ਇਹ ਪੰਜ ਛੇ ਹਜ਼ਾਰ ਵੋਟ ਤਾਂ ਉਹਨਾਂ ਦੀ ਫਿਕਸ ਵੋਟ ਹੈ। ਫਿਰ ਉਸ ਤੋਂ ਬਾਅਦ ਹਿੰਦੂ ਹੈ, ਵਪਾਰੀ ਹੈ, ਇਹ ਸਾਰੇ ਬੀਜੇਪੀ ਨੂੰ ਕੰਸੋਲੀਡੇਟ ਹੋਏ ਹੋਏ ਵੋਟ ਹੈ। ਔਰ ਕਿਉਂਕਿ ਇਹ ਵੋਟ ਪੈਣੀ ਪੈਣੀ ਆ, ਹੁਣ ਤਾਂ ਇੱਕ ਮੈਂਡੇਟ ਜਿਹੜਾ ਸੈ ਨੈਰੇਟਿਵ ਸੈੱਟ ਕਰਤਾ ਗਿਆ ਹਿੰਦੁਸਤਾਨ 'ਚ ਕਿ ਜਿਹੜਾ ਵੀ ਹਿੰਦੂ ਵੋਟਰ ਹੈ ਉਹਨਾਂ ਨੂੰ ਕਿਸੇ ਤਰੀਕੇ ਪੋਲਰਾਈਜ਼ ਕਰਕੇ ਕੋਸ਼ਿਸ਼ ਹੁੰਦੀ ਹੈ ਕਿ ਇਹ ਜਿਹੜੀ ਹੈ ਬੀਜੇਪੀ ਨੂੰ ਪਵੇ।
ਡਾਕਟਰ ਸਾਹਿਬ, ਡੇਰਾ ਬਾਬਾ ਨਾਨਕ ਵੱਲ ਵੀ ਆਉਂਦੇ ਆ। ਇੱਥੇ ਅਚਾਨਕ ਇੱਕ ਮਤਲਬ ਨਵਾਂ ਹੀ ਪਰਿਵਰਤਨ ਦੇਖਣ ਨੂੰ ਮਿਲਿਆ। ਆਮ ਆਦਮੀ ਪਾਰਟੀ ਨੇ ਜਿੱਤ ਦਾ ਝੰਡਾ ਤਾਂ ਗੱਡਿਆ ਹੀ ਹੈ, ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਗੁਰਦੀਪ ਸਿੰਘ ਰੰਧਾਵਾ ਦੇ ਜਿੱਤ ਦੇ ਪਿੱਛੇ ਕਾਰਨ ਕੀ ਮਤਲਬ ਬਣਦੇ ਆ? ਸੁਖਜਿੰਦਰ ਰੰਧਾਵਾ ਦੀ ਜਿਹੜੀ ਆਪਣੀ ਸੀਟ ਸੀਗੀ, ਉਹਨਾਂ ਦੇ ਧਰਮ ਪਤਨੀ ਹਾਰ ਚੁੱਕੇ ਨੇ, ਕੀ ਕਿਵੇਂ ਦੇਖਦੇ?
ਮੈਨੂੰ ਲੱਗਦਾ ਇਹ ਵੀ ਮੁੱਖ ਮੰਤਰੀ ਬਣਨ ਦੀ ਦੌੜ 'ਚ ਸੀ, ਹੈ ਨਾ, ਸੁਖਜਿੰਦਰ ਰੰਧਾਵਾ। ਪਿੱਛੇ ਜਿਹੇ ਇਹਦਾ ਨਾਂ ਵੀ ਚੱਲਿਆ ਸੀ। ਅਤੇ ਜੇ ਮੈਂ ਤੁਹਾਨੂੰ ਹੁਣੇ ਲਾਈਨ ਦੱਸ ਕੇ ਹਟਿਆ, ਜਿਹਨੇ ਮੁੱਖ ਮੰਤਰੀ ਬਣਨ ਲਈ ਦਾਅਵਾ ਪੇਸ਼ ਕਰਨਾ ਉਹਦੀ ਕੁਰਸੀ ਦੀ ਇੱਕ ਲੱਤ ਟੁੱਟਣੀ ਹੈ, ਠੀਕ ਹੈ। ਇਹ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੀ ਗੁੱਟਬਾਜੀ ਵੀ ਹੁੰਦੀ ਹੈ। ਦੂਜੀ ਜਿਹੜੀ ਗੱਲ ਹੈ ਬਈ ਇਹ ਕਹਿਣਾ ਸੌਖਾ ਹੁੰਦਾ, ਹਕੂਮਤਾਂ ਨਾਲ ਟੱਕਰ ਲੈਣੀ ਬੜੀ ਔਖੀ ਹੁੰਦੀ ਹੈ। ਜਿਹੜਾ ਮਤਲਬ ਸੁਖਜਿੰਦਰ ਸਿੰਘ ਰੰਧਾਵਾ ਦਾ ਆਪਣਾ ਅਕਸ ਹੈ, ਬੇਸ਼ੱਕ ਠੀਕ ਹੋਏਗਾ, ਲੋਕਾਂ 'ਚ ਵਿਚਰਦੇ ਹੋਣਗੇ, ਮੈਂਬਰ ਪਾਰਲੀਮੈਂਟ ਬਣੇ ਹੋਣਗੇ, ਲੇਕਿਨ ਗੱਲ ਇਹ ਹੈ ਕਿ ਇੱਕ ਆਪਣੀ ਐਂਟੀ ਇਨਕੰਬੈਂਸੀ, ਸੱਤਾ ਦੀ ਵਿਰੋਧੀ ਲਹਿਰ ਵੀ ਨਾਲ ਖੜ੍ਹੀ ਹੋ ਜਾਂਦੀ, ਯਾਰ ਇਹ ਪਰਿਵਾਰ ਹੀ ਰਾਜ ਕਰ ਰਿਹਾ, ਜੇ ਅੱਜ ਇਸ ਪਰਿਵਾਰ ਨੇ ਮੈਂਬਰ ਪਾਰਲੀਮੈਂਟ ਲੜੀ ਹੈ ਤਾਂ ਕਿਸੇ ਕਾਂਗਰਸੀ ਨਵੇਂ ਨੂੰ ਮੌਕਾ ਦਿਓ, ਉਹਨਾਂ ਨੂੰ ਮੌਕਾ ਦਿਓ, ਕਿਸੇ ਹੋਰ ਨੂੰ ਲਿਆਓ ਉੱਥੋਂ ਡੇਰਾ ਬਾਬਾ ਨਾਨਕ ਤੋਂ। ਤਾਂ ਉਹ ਜਿਹੜੇ ਨਾ ਇਹ ਸੀਟਾਂ ਗਵਾਉਂਦੇ ਨਹੀਂ ਹੈਗੇ ਆਪਣੀਆਂ, ਕਦੀ ਵੀ ਕਦੀ ਸੀਟਾਂ ਨਹੀਂ ਗਵਾਉਂਦੇ। ਨਤੀਜਾ ਹੁੰਦਾ ਸੀਟ ਇਹਨਾਂ ਦੀ ਹਾਰ ਗਈ। ਜੇ ਇੱਥੇ ਕਿਤੇ ਨਵਾਂ ਚਿਹਰਾ ਕੋਈ ਕਾਂਗਰਸੀ ਹੋਰ ਆ ਜਾਂਦਾ, ਬੜੀ ਫਾਈਟ ਹੋ ਜਾਣੀ ਸੀਗੀ। ਖੈਰ ਫਾਈਟ ਤਾਂ ਹੁਣ ਵੀ ਹੋਈ ਹੈ। ਜੇ ਆਪਾਂ ਕਹੀਏ ਕਿ ਕਾਂਗਰਸ ਲਈ ਇਹ ਜਿਹੜੇ ਨਤੀਜੇ ਨੇ ਕੋਈ ਨਿਰਾਸ਼ਾਜਨਕ ਨੇ, ਮੈਂ ਨਹੀਂ ਮੰਨਦਾ, ਕਿਉਂਕਿ ਜਿਹੜਾ ਡਿਫਰੈਂਸ ਆਫ ਵੋਟ ਹੈ, ਕਿੰਨਾ ਡਿਫਰੈਂਸ ਆਫ ਵੋਟ ਹੈਗਾ ਇੱਥੋਂ ਜਿੱਤ ਹਾਰ ਦਾ, ਮੇਰਾ ਖਿਆਲ ਦੋ ਤਿੰਨ ਹਜ਼ਾਰ ਦਾ ਹੀ ਹੈ ਸਰ। ਅਤੇ ਤਿੰਨ ਹਜ਼ਾਰ ਵੋਟ ਜਿਹੜੀ ਹੈ ਸੱਤਾ ਦੇ ਵਿੱਚ ਰਹਿ ਕੇ ਅਗਰ ਕੋਈ ਜ਼ਿਆਦਾ ਲੈ ਜਾਣ, ਕੋਈ ਐਡੀ ਵੱਡੀ ਮੈਂ ਨਹੀਂ ਸਮਝਦਾ ਗੱਲ ਹੈ। ਇਹਨੂੰ ਹਾਰ ਨੂੰ ਨਹੀਂ ਕਿਹਾ ਜਾਂਦਾ, ਇਹ ਹੁੰਦਾ ਕਿਉਂਕਿ ਦੇਖੋ ਆਫਟਰ ਆਲ ਡੇਰਾ ਬਾਬਾ ਨਾਨਕ ਦੇ ਵਿੱਚ D S P, S S P ਜਾਂ ਹੋਰ ਜਿਹੜੀਆਂ ਫੋਰਸਿਸ ਹੈ, ਜਿਹੜਾ ਜਿਹੜੇ ਅਫਸਰ ਹੈਗੇ ਆ, ਉਹ ਸਾਰੇ ਰੂਲਿੰਗ ਪਾਰਟੀ ਦੇ ਲੱਗੇ ਹੋਏ ਆ। ਔਰ ਰੂਲਿੰਗ ਪਾਰਟੀ ਦੇ ਜਦੋਂ ਕੋਈ ਅਫਸਰ ਲੱਗੇ ਹੁੰਦੇ, ਕਿਸੇ ਨੇ ਲਵਾਇਆ ਹੁੰਦਾ, ਕਿਸੇ ਦਾ ਕੰਮ ਹੁੰਦਾ, ਕਿਸੇ ਦੇ ਛੱਤੀ ਕੰਮ ਅੜੇ ਹੁੰਦੇ ਆ ਜਿਹੜੇ, ਉਹ ਸਾਰੀਆਂ ਚੀਜ਼ਾਂ ਦਾ ਬੜਾ ਆਪਣੇ ਆਪ ਪ੍ਰਭਾਵ ਪੈਂਦਾ। ਦੋ ਸਾਲ ਦੀ ਸਰਕਾਰ ਪਈ ਆ ਹਜੇ, ਹਜੇ ਜੇ ਕਿਤੇ ਜਿਮਨੀ ਚੋਣਾਂ ਆਖਰਲੇ ਸਾਲ ਹੁੰਦੀਆਂ, ਹੋਰ ਨਤੀਜੇ ਆਉਣੇ ਸੀ, ਲੋਕਾਂ ਨੂੰ ਵੀ ਹੈ, ਸਰਪੰਚਾਂ ਨੂੰ ਵੀ ਤੁਹਾਨੂੰ ਦੱਸਿਆ, ਜੇ ਪਿੰਡਾਂ ਦੇ ਉਹਨਾਂ ਨੇ ਪੈਸੇ ਲੈਣੇ ਆ, ਉਹ ਕਹਿੰਦੇ ਯਾਰ ਹਾਰ ਗਏ, ਪੈਸੇ ਪਿੰਡਾਂ ਨੂੰ ਨਹੀਂ ਮਿਲੂਗੇ, ਮੈਂ ਸਰਪੰਚ ਬਣਿਆ, ਤਾਜ਼ਾ ਤਾਜ਼ਾ ਬਣਿਆ, ਐਮ ਐਲ ਏ ਕੋਲ ਪੈਸੇ ਵੀ ਲੈਣੇ ਆ, ਜੇ ਸਰਕਾਰ ਦੂਜੀ ਹੈ, ਪੈ ਇਹ ਐਮ ਐਲ ਏ ਬਣ ਗਿਆ, ਪੈਸੇ ਕਿੱਦਾਂ ਮਿਲੂਗੇ। ਉਹ ਕੋਈ ਜਿਹੜੇ ਹੁੰਦੇ ਮੰਤਰੀ ਆਉਂਦੇ ਨੇ ਤੁਹਾਡੇ ਇਲਾਕੇ 'ਚ, ਜਿਨ੍ਹਾਂ ਨੂੰ ਲਾਇਆ ਹੁੰਦਾ ਇੰਚਾਰਜ, ਉਹ ਆ ਕੇ ਵਾਅਦੇ ਕਰ ਜਾਂਦੇ ਆ ਕਿ ਤੁਸੀਂ ਸਾਡਾ ਐਮ ਐਲ ਏ ਜਿਤਾ ਦਿਓ, ਸਰਕਾਰ ਸਾਡੀ ਹੈ, ਤੁਹਾਡੇ ਪਿੰਡ 'ਚ ਆਹ ਵੀ ਦੇ ਦਾਂਗੇ, ਆਹ ਵੀ ਦੇ ਦਾਂਗੇ। ਸੋ ਪਿੰਡਾਂ ਦੇ ਵਿੱਚ ਨਾ ਡਿਵੈਲਪਮੈਂਟ ਦੀ ਬੜੀ ਲੋੜ ਹੈ, ਵਿਕਾਸ ਦੀ। ਖਾਸ ਕਰਕੇ ਡੇਰਾ ਬਾਬਾ ਨਾਨਕ ਨਾ ਮੈਂ ਬਹੁਤ ਬਰੀਕੀ ਨਾਲ ਘੁੰਮਿਆ ਹੋਇਆ ਉੱਥੇ, ਕਿਉਂਕਿ ਜਿਹੜੀ ਕਰਤਾਰਪੁਰ ਕੋਰੀਡੋਰ ਖੁੱਲ੍ਹਣ ਤੋਂ ਬਾਅਦ ਮੈਂ ਕਈ ਵਾਰ ਉੱਥੇ ਵਿਜ਼ਿਟ ਕੀਤੀ, ਪਿੰਡਾਂ ਦੀਆਂ ਸਟੋਰੀਆਂ ਕੀਤੀਆਂ। ਉਹ ਪਿੰਡ ਬੜੇ ਪਿਛੜੇ ਹੋਏ ਨੇ ਹਜੇ, ਬਹੁਤ ਪਿਛੜੇ ਹੋਏ ਪਿੰਡ ਨੇ ਆਪਾਂ ਕਹੀਏ। ਹਜੇ ਉੱਥੇ ਡਿਵੈਲਪਮੈਂਟ ਦੀ ਬੜੀ ਲੋੜ ਹੈ। ਹਜੇ ਉੱਥੇ ਕਈ ਪਿੰਡਾਂ 'ਚ ਕਮਿਊਨਿਟੀ ਸੈਂਟਰ ਹੈ, ਕਈ ਪਿੰਡਾਂ ਦੇ ਵਿੱਚ ਹਜੇ ਪਾਣੀ ਦੀ ਹੈ, ਨਰੇਗਾ ਦੀ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਦੇ ਨਾਲ ਜੁੜੀਆਂ ਹੁੰਦੀਆਂ। ਜਦੋਂ ਇਲਾਕੇ 'ਚ ਮੰਤਰੀ ਆ ਕੇ ਘੋਸ਼ਣਾਵਾਂ ਕਰਕੇ ਜਾਂਦੇ ਆ, ਉਹਦਾ ਅਸਰ ਬਹੁਤ ਪੈਂਦਾ।
ਡੇਰਾ ਬਾਬਾ ਨਾਨਕ ਤੋਂ ਨਾ ਇੱਕ ਦੋ ਮੰਤਰੀਆਂ ਦੀ, ਮੈਂ ਲੀਡਰਾਂ ਦੀ ਗੱਲ ਕਰਨੀ ਚਾਹੁੰਦਾ ਆ। ਪਹਿਲੀ ਗੱਲ ਤਾਂ ਆਪਾਂ ਬਿਲਕੁਲ, ਮੈਂ ਪਹਿਲਾਂ ਗੁਰਦੀਪ ਸਿੰਘ ਰੰਧਾਵਾ ਦੀ ਕਰ ਲਈ ਹੈ।
ਤੁਸੀਂ ਰਵੀ ਕਾਹਲੋਂ ਦੀ ਕਰਨੀ ਹੋਣੀ ਹੈ।
ਆਪਾਂ ਇੱਕ ਵਾਰੀ ਗੁਰਦੀਪ ਸਿੰਘ ਰੰਧਾਵਾ ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਹੋਈਆਂ, ਨਤੀਜੇ ਆਏ, ਉਹਦੇ ਵਿੱਚ ਤੀਹ ਤੋਂ ਇਕੱਤੀ ਹਜ਼ਾਰ ਵੋਟਾਂ ਹਾਸਲ ਕਰਦੇ ਨੇ, ਤੀਜੇ ਸਥਾਨ ਤੇ ਆਮ ਆਦਮੀ ਪਾਰਟੀ ਰਹਿੰਦੀ ਹੈ। ਪਰ ਐਤਕੀ ਜਦੋਂ ਨਤੀਜੇ ਆਏ ਨੇ ਸਿੱਧਾ ਡਬਲ ਹੋ ਗਿਆ ਤੇ ਪਹਿਲੇ ਸਥਾਨ ਤੇ ਆ ਗਏ। ਇਹ ਇਹ ਅਚਾਨਕ ਜਿਹੜਾ ਅਪਲਿਫਟਮੈਂਟ ਹੋਈ ਹੈ, ਇਹਦਾ ਕਾਰਨ ਕੀ ਦੇਖਦੇ ਹੋ?
ਤੁਹਾਨੂੰ ਮੈਂ ਦੱਸਿਆ, ਜਦੋਂ ਚਾਰ ਮਿਨਿਸਟਰ ਇੱਕ ਇਲਾਕੇ ਵਿਧਾਨ ਸਭਾ ਸੈਗਮੈਂਟ 'ਚ ਲੱਗ ਜਾਣਗੇ, ਆ ਕੇ ਲੋਕਾਂ ਨਾਲ ਵਾਅਦੇ ਵੀ ਕਰਨਗੇ, ਲੋਕਾਂ ਦੇ ਅਫਸਰਾਂ ਨੂੰ ਕੰਮ ਵੀ ਕਹਿਣਗੇ, ਬਿਊਰੋਕ੍ਰੇਸੀ ਕੰਮ ਵੀ ਕਰੇਗੀ, ਤਾਂ ਲੋਕਾਂ ਦਾ ਰੁਝਾਨ ਵੱਧਦਾ।
ਲੰਗਾਹ ਫੈਕਟਰ ਵੀ ਦੇਖਦੇ ਹੋ?
ਲੰਗਾਹ ਫੈਕਟਰ ਨਹੀਂ ਇੰਨਾ ਕੰਮ ਕਰਦਾ ਯਾਰ, ਲੰਗਾਹ ਫੈਕਟਰ ਨੂੰ ਨਹੀਂ ਮੈਂ ਸਮਝਦਾ, ਕਿਉਂਕਿ ਸੁੱਚਾ ਸਿੰਘ ਲੰਗਾਹ ਦੇ ਕਹੇ ਦੇ ਉੱਤੇ ਇੰਨੀ ਵੋਟ ਨਹੀਂ ਆਮ ਆਦਮੀ ਪਾਰਟੀ ਨੂੰ ਪੈ ਸਕਦੀ ਕਿ ਉਹ ਬਹੁਤ ਜ਼ਿਆਦਾ ਯਾਰ ਜਿੱਤ ਹਾਰ ਦਾ ਫਰਕ ਦੇਖਿਆ ਜਾਂਦਾ, ਵੋਟ ਨੂੰ ਕਦੀ ਨਾ ਕੰਸੀਡਰ ਕਰੋ।
ਮੇਰੀ ਗੱਲ ਸੁਣੋ, ਜਿੱਤ ਹਾਰ ਕਿੰਨੇ ਵੋਟਾਂ ਦੀ? ਜੇ ਉਹਦੀ ਵੋਟ ਵਧੀ ਹੈ ਤੇ ਵੋਟ ਫਿਰ ਰੰਧਾਵਾ ਦੀ ਵੀ ਵਧੀ ਹੋਣੀ ਹੈ ਕੱਲੀ ਉਹਦੀ ਥੋੜਾ ਵਧੀ ਹੈ ਵੋਟ ਫਿਰ।
ਜੀ, ਮੈਂ ਮੈਂ ਅਕਾਲੀ ਦਲ ਦਾ ਵੋਟ ਵੀ ਤੁਹਾਨੂੰ ਦੱਸਣਾ ਚਾਹੁੰਦਾ, ਮਤਲਬ ਵੀਹ ਸੌ ਬਾਈ ਦੇ ਵਿੱਚ ਜਿਹੜਾ ਰਿਜ਼ਲਟ ਆਇਆ ਸੀ, ਅਕਾਲੀ ਦਲ ਨੂੰ ਬਵੰਜਾ ਹਜ਼ਾਰ ਮਤਲਬ ਅੱਸੀ ਵੋਟਾਂ ਕ ਪਈਆਂ ਸੀਗੀਆਂ, ਤੇ ਇਹ ਕਿਤੇ ਨਾ ਕਿਤੇ ਉਧਰ ਵੱਲ ਨੂੰ ਜਾਂਦਾ ਤੁਸੀਂ ਦੇਖਦੇ ਹੋ?
ਦੇਖੋ, ਹਾਂ, ਇਹ ਇਹ ਤੁਹਾਡਾ ਫਰਕ ਹੈਗਾ ਕਿ ਉੱਥੇ ਵੋਟ ਉੱਧਰ ਸ਼ਿਫਟ ਹੋਈ ਹੈ, ਕਿਉਂਕਿ ਅਕਾਲੀ ਦਲ ਕੋਲ ਆਪਸ਼ਨ ਨਹੀਂ। ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਤੁਹਾਨੂੰ, ਸਭ ਤੋਂ ਡੇਰਾ ਬਾਬਾ ਨਾਨਕ ਚਲੋ ਇੱਕ ਪੰਥਕ ਬੈਲਟ ਹੈ, ਉਹ ਵੈਸੇ ਵੀ ਉੱਥੇ ਸਿੱਖੀ ਦੀ ਬੈਲਟ ਕਹੀ ਜਾਂਦੀ ਹੈ ਕਿਉਂਕਿ ਬਾਬੇ ਨਾਨਕ ਦੀ ਧਰਤੀ ਹੈ, ਠੀਕ ਹੈ, ਕਰਤਾਰਪੁਰ ਕੋਰੀਡੋਰ ਉੱਥੋਂ ਨਿਕਲਦਾ। ਮੈਂ ਹੁਣੇ ਤੁਹਾਨੂੰ ਇੱਕ ਗੱਲ ਫਿਰ ਦੁਬਾਰਾ ਉਹੀ ਮੈਂ ਦੱਸਣ ਲੱਗਾ, ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਕੱਟੜ, ਕਾਂਗਰਸ ਨੂੰ ਪੂਲ ਨਹੀਂ ਹੁੰਦਾ, ਕਿਉਂਕਿ ਉਹਨਾਂ ਨਾਲ ਕਾਂਗਰਸ ਦਾ ਛੱਤੀ ਦਾ ਅੰਕੜਾ। ਲੋਕਾਂ ਨੇ ਪਿੰਡਾਂ ਥਾਈਂ ਕਈਆਂ ਨੇ ਸੋਚਿਆ ਹੋਇਆ ਪੀੜ੍ਹੀ ਦਰ ਪੀੜ੍ਹੀ ਅਸੀਂ ਕਾਂਗਰਸ ਨੂੰ ਨਹੀਂ ਪਾਣੀ। ਦੂਜਾ ਬਚ ਜਾਂਦਾ ਬੀਜੇਪੀ। ਜੇ ਬੀਜੇਪੀ ਨਾਲ ਤਾਂ ਵੈਸੇ ਹੀ ਅਕਾਲੀ ਜਿਹੜੇ ਨਾਰਾਜ਼ਗੀ ਚੱਲਦੀ ਪਈ ਪੰਥਕ ਵੋਟਰਾਂ ਦੀ। ਤੀਜਾ ਕੌਣ ਬਚਿਆ? aam admi party. ਜੇ ਇੱਥੇ ਅਕਾਲੀ ਦਲ ਦਾ ਕੈਂਡੀਡੇਟ ਖੜਾ ਹੋ ਜਾਂਦਾ ਫੇਰ ਤੁਸੀਂ ਫੇਰ ਐਨਾਲਿਸਿਸ ਕਰੋ, ਜੇ ਇੱਥੇ ਅਕਾਲੀ ਦਲ ਦਾ ਉਮੀਦਵਾਰ ਖੜਾ ਹੋ ਜਾਂਦਾ ਫਿਰ ਕੀ ਬਣਨਾ ਸੀ?
ਫਿਰ aam admi party ਦਾ ਜਿੱਤ ਔਖੀ ਹੋ ਜਾਣੀ ਸੀ,
ਫਿਰ aam admi party ਬਹੁਤ ਪਿੱਛੇ ਹੋ ਜਾਣੀ ਸੀ, ਕਿਉਂਕਿ ਜੇ ਬਵੰਜਾ ਹਜ਼ਾਰ ਦੀ ਜਗ੍ਹਾ ਉਹ ਛੱਬੀ ਹਜ਼ਾਰ ਵੋਟ ਵੀ ਲੈ ਜਾਂਦਾ ਤੇ ਤੁਸੀਂ ਛੱਬੀ ਹਜ਼ਾਰ ਵੋਟ ਉਹਦੀ aam admi party ਤੋਂ ਘਟਾ ਦਿਓ, ਕਿਉਂਕਿ ਜਿਹੜੇ ਲੋਕ ਤੱਕੜੀ ਨੂੰ ਪੁਸ਼ਤਾਂ ਤੋਂ ਵੋਟ ਪਾਉਂਦੇ ਆ ਰਹੇ ਆ, ਤੀਜੀ ਪੀੜ੍ਹੀ ਤੱਕੜੀ ਨੂੰ ਵੋਟ ਪਾ ਰਹੀ ਹੈ, ਉਹ ਕਾਂਗਰਸ ਨੂੰ ਨਹੀਂ ਪਾਉਂਦੇ ਵੋਟ। ਕਾਂਗਰਸ ਦਾ ਆਪਣਾ ਵੋਟ ਬੈਂਕ ਹੈ, ਲੇਕਿਨ ਜਿਹੜਾ ਕਹੋ ਕਿ ਤੱਕੜੀ ਵਾਲਾ ਵੋਟ ਜਿਹੜਾ ਕੱਟੜ ਹੈ ਉਹ ਪੰਜਾਬ 'ਚ ਕਾਂਗਰਸ ਨੂੰ ਪੈ ਜੇ ਉਹ ਨਹੀਂ ਪੈਂਦਾ। ਹਾਂ, ਕਿਤੇ ਇੱਕ ਅੱਧੇ ਪਰਸੈਂਟ ਦਾ ਫਰਕ ਹੋ ਸਕਦਾ, ਲੇਕਿਨ ਜ਼ਿਆਦਾ ਫਰਕ ਨਹੀਂ ਹੁੰਦਾ। ਸਵਿੰਗਰ ਵੋਟਰ ਜਿਹੜਾ ਨਾ ਉਹ ਪਾਉਂਦਾ, ਲੇਕਿਨ ਜਿਹੜਾ ਕਮਿਟਡ ਵੋਟਰ ਹੈਗਾ, ਹੁਣ ਦੇਖੋ ਦੋ ਹਜ਼ਾਰ ਬਾਈ 'ਚ ਅਕਾਲੀ ਦਲ ਦੇ ਖਿਲਾਫ ਲਹਿਰ ਸੀ ਸੂਬੇ 'ਚ, ਪੂਰੇ ਸੂਬੇ 'ਚ ਲਹਿਰ ਸੀ, ਉਸ ਲਹਿਰ ਦੇ ਵਿੱਚ ਵੀ ਬਵੰਜਾ ਹਜ਼ਾਰ ਵੋਟ ਪਈ ਆ। ਇਹਦਾ ਮਤਲਬ ਉਹ ਤੱਕੜੀ ਦੀ ਉੱਥੇ ਕਮਿਟਡ ਵੋਟ ਹੈ, ਜਿਹੜੀ ਤੱਕੜੀ ਤੋਂ ਇਲਾਵਾ ਕਿਸੇ ਨੂੰ ਪਾਣਾ ਨਹੀਂ ਚਾਹੁੰਦੀ। ਜਦੋਂ ਇੱਕ ਤੱਕੜੀ ਸਿੰਬਲ ਨਹੀਂ ਨਜ਼ਰ ਆਏਗਾ, ਫਿਰ ਇੱਕ ਫੁੱਲ ਨਜ਼ਰ ਆਏਗਾ, ਇੱਕ ਨਜ਼ਰ ਆਏਗਾ ਝਾੜੂ, ਇੱਕ ਨਜ਼ਰ ਆਏਗਾ ਪੰਜਾ, ਤੇ ਉਹਨਾਂ ਨੇ ਐਂਡ ਦੇ ਵਿੱਚ ਜਦੋਂ ਕੰਪੈਰੀਜ਼ਨ ਕਰਨਾ ਉਹਨਾਂ ਨੇ ਕਹਿਣਾ ਝਾੜੂ ਨੂੰ ਪਾ ਦਿਓ ਯਾਰ। ਬਸ ਉਹੀ ਫੈਕਟਰ ਇੱਕ ਜਿਹੜਾ ਸਭ ਤੋਂ ਵੱਡਾ ਕੰਮ ਕਰ ਗਿਆ।
ਅੱਛਾ, ਰਵੀ ਕਰਨ ਕਾਹਲੋਂ ਦੀ ਵੀ ਗੱਲ ਕਰ ਲੈਂਦੇ ਹਾਂ। ਉਹੀ ਰਵੀ ਕਰਨ ਕਾਹਲੋਂ ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਦਲ ਤੋਂ ਖੜਦੇ ਨੇ, ਬਵੰਜਾ ਹਜ਼ਾਰ ਅੱਸੀ ਵੋਟਾਂ ਪਾਉਂਦੇ ਨੇ। ਹੁਣ ਜਦੋਂ ਬੀਜੇਪੀ ਵੱਲੋਂ ਖੜੇ ਤੇ ਹੁਣ ਮਹਿਜ਼ ਪੰਜ ਸਾਢੇ ਪੰਜ ਹਜ਼ਾਰ ਤੇ ਰਹਿ ਗਏ, ਕਿਵੇਂ ਦੇਖਦੇ ਹੋ?
ਫਿਰ ਤੁਹਾਨੂੰ ਮੈਂ ਉਹੀ ਗੱਲ ਵਾਪਸ ਆ ਗਈ ਕਿ ਅਕਾਲੀ ਦਲ ਦਾ ਤੱਕੜੀ ਦਾ ਕਮਿਟਡ ਵੋਟ ਹੈ, ਉਹ ਰਵੀ ਨੂੰ ਕਾਹਲੋਂ ਨੂੰ ਨਹੀਂ ਪਿਆ ਦੋ ਹਜ਼ਾਰ ਬਾਈ 'ਚ, ਉਹ ਤੱਕੜੀ ਨੂੰ ਪਿਆ, ਜਿਹੜਾ ਤੱਕੜੀ ਦਾ ਕਮਿਟਡ ਵੋਟ ਹੈ। ਹੁਣ ਰਵੀ ਕਾਹਲੋਂ ਨੂੰ ਜਿਹੜਾ ਬੀਜੇਪੀ 'ਚ ਆ ਗਏ ਆ, ਉਹਨਾਂ ਨੂੰ ਉਮੀਦ ਸੀਗੀ ਕਿ ਮੇਰੇ ਨਾਲ ਬੀਜੇਪੀ ਨੂੰ ਵੋਟ ਸ਼ਿਫਟ ਹੋ ਜਾਏਗਾ, ਲੇਕਿਨ ਫਿਰ ਉੱਥੇ ਗੱਲ ਆ ਗਈ ਕਿ ਜਿਹੜਾ ਕਮਿਟਡ ਪੰਥਕ ਵੋਟ ਹੈ ਉਹ ਤੱਕੜੀ ਨੂੰ ਨਹੀਂ, ਉਹਨੂੰ ਫੁੱਲ ਨੂੰ ਨਹੀਂ ਪੈਂਦਾ, ਉਹ ਤੱਕੜੀ ਨੂੰ ਪੈਂਦਾ। ਹਾਂ, ਇੱਕ ਅੱਧੇ ਪਰਸੈਂਟ ਦੀ ਮੈਂ ਗਰੰਟੀ ਨਹੀਂ ਲੈਂਦਾ, ਲੇਕਿਨ ਤੱਕੜੀ ਨੂੰ ਵੋਟ ਪੈਣ ਦਾ ਮਤਲਬ ਹੈਗਾ ਉਹ ਰਵੀ ਕਾਹਲੋਂ ਕੱਲ੍ਹ ਉੱਥੋਂ ਵੋਟ ਨਹੀਂ ਲਿਆ ਸਕਿਆ, ਯਾਨੀ ਉਹਦੇ ਨਾਲ ਜਿਹੜੇ ਵੋਟਰ ਕਮਿਟਡ ਸੀਗੇ, ਪੰਥਕ ਵੋਟ ਸੀਗੇ, ਉਹ ਫੁੱਲ ਨੂੰ ਪਾਉਣ ਦੀ ਬਜਾਏ aam admi party ਨੂੰ ਪਾ ਕੇ ਚਲੇ ਗਏ।
ਬੀਜੇਪੀ ਨੇ ਆਪਣੇ ਖੇਮੇ 'ਚ ਕੁਝ ਵੋਟਾਂ ਐਕਸਟਰਾ ਪਹਿਲਾਂ ਨਾਲੋਂ ਪਵਾ ਲਈਆਂ, ਪਰ ਰਵੀ ਕਰਨ ਕਾਹਲੋਂ ਦਾ ਫੈਕਟਰ ਘਟ ਗਿਆ।
ਰਵੀ ਕਰਨ ਕਾਲੋਂ ਇਨਸਾਨ ਕੁਛ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਮੈਨ ਕੁਛ ਨਹੀਂ ਹੁੰਦਾ, ਬੰਦੇ ਦੇ ਪੱਲੇ ਕੁਛ ਨਹੀਂ ਹੁੰਦਾ, ਪੱਲੇ ਹੁੰਦਾ ਪਾਰਟੀਆਂ ਦੇ ਸਿੰਬਲ ਦੇ, ਨਿਸ਼ਾਨ ਦੇ। ਤੁਸੀਂ ਦੇਖੋ ਯਾਰ, ਆਮ ਅਰਵਿੰਦ ਕੇਜਰੀਵਾਲ ਹੋਰੀ ਵੀ ਕਹਿੰਦੇ ਨੇ, Bhagwant Mann ਹੋਰੀ ਵੀ ਕਹਿੰਦੇ ਨੇ, ਡਾਕਟਰ ਸੰਦੀਪ ਪਾਠਕ ਵੀ ਅਕਸਰ ਕਹਿੰਦੇ ਨੇ ਕਿ ਝਾੜੂ ਤੇ ਵੋਟ ਪੈਂਦੀ ਆ, ਝਾੜੂ ਤੇ ਅੱਗੇ ਤਾਂ ਕੋਈ ਖੜਾ ਹੋ ਜੇ, ਉਹਨੇ ਜਿਹੜੀ ਵੋਟ ਜਿੰਨੀ ਦੋ ਹਜ਼ਾਰ ਬਾਈ ਚ ਪਈ ਆ, ਝਾੜੂ ਦੇ ਸਿੰਬਲ ਤੇ ਕੋਈ ਖੜਾ ਹੋ ਜਾਂਦਾ, ਜੇ ਸਾਹਿਬ ਸਿੰਘ ਖੜਾ ਹੁੰਦਾ, ਸਾਹਿਬ ਸਿੰਘ, ਜੇ ਲਾਭ ਸਿੰਘ ਜਿੱਤ ਸਕਦਾ ਤੇ ਸਾਹਿਬ ਸਿੰਘ ਨਹੀਂ ਜਿੱਤ ਸਕਦਾ, ਠੀਕ ਹੈ ਨਾ। ਕਈ ਜਿੱਤ ਗਏ ਜਿਨ੍ਹਾਂ ਦੇ ਨਾਮ ਤੁਸੀਂ ਇੱਦਾਂ ਕਰੋ ਮੇਰੇ ਨਾਲ ਬਿਠਾ ਲਓ ਕਈਆਂ ਨੂੰ, ਹਜੇ ਨਾਮ ਹੀ ਨਹੀਂ ਪਤਾ ਹੋਣੇ ਐਮ ਐਲ ਏ ਦੇ ਕਈਆਂ ਦੇ, ਕਿਉਂਕਿ ਉਹ ਐਮ ਐਲ ਏ ਇੱਦਾਂ ਜਿੱਤ ਗਏ ਕਿ ਉਹ ਸਿੰਬਲ 'ਤੇ ਖੜ੍ਹੇ ਹੋਏ, ਸਿੰਬਲ ਨੂੰ ਵੋਟ ਪਈ, ਹਨੇਰੀ ਚੱਲਦੀ ਪਈ ਸੀ। ਇੱਦਾਂ ਹੀ ਜਿਹੜਾ ਕਮ ਪੰਥਕ ਹਲਕੇ ਹੈ ਉੱਥੇ ਅਕਾਲੀ ਦਲ ਦੀ ਕਮਿਟਡ ਵੋਟ ਹੈ, ਔਰ ਇਹ ਵੋਟ ਕਮਿਟਡ ਅਕਾਲੀ ਦਲ ਨੂੰ ਹੀ ਪੈਣੀ ਹੈ, ਤੱਕੜੀ ਨੂੰ ਪੈਣੀ ਹੈ, ਜਾਂ ਤੱਕੜੀ ਨਹੀਂ ਤੇ ਫਿਰ ਦੂਜਾ ਝਾੜੂ ਨੂੰ ਪੈਣੀ ਹੈ।
ਡਾਕਟਰ ਸਾਹਿਬ, ਐਂ ਲੱਗਦਾ ਕਿ ਇਹ ਜਿਹੜਾ ਤੁਸੀਂ ਫੈਕਟਰ ਦੱਸਦੇ ਹੋ ਇਹ ਬਰਨਾਲੇ ਸ਼ਾਇਦ ਨਹੀਂ ਚੱਲਿਆ। ਮਤਲਬ ਜੇ ਬਰਨਾਲੇ ਦੀ ਗੱਲ ਕਰੀਏ ਤਾਂ ਕਾਲਾ ਢਿੱਲੋਂ ਨੂੰ ਲੈ ਕੇ ਲੋਕ ਕਹਿੰਦੇ ਰਹੇ ਕਿ ਐਤਕੀ ਵੋਟ ਕਾਲੇ ਨੂੰ ਪਾਉਣੀ।
ਬਰਨਾਲੇ ਵੀ ਚੱਲਿਆ, ਬਰਨਾਲੇ ਵੀ ਚੱਲਿਆ, ਨਹੀਂ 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 ਬਰਨਾਲੇ ਦੀ ਵੀ ਚੱਲਿਆ। ਇਹ ਮੈਂ ਜਿਹੜੀ ਤੁਹਾਨੂੰ ਕਹਿਣਾ ਚਾਹੁੰਦਾ, ਮੇਰਾ ਐਨਾਲ ਜਿਹੜੀ ਤੁਹਾਨੂੰ ਮੈਂ ਕਲੀਅਰ ਕਰ ਰਿਹਾ ਕਿ aam admi party ਨੂੰ ਅਕਾਲੀ ਦਲ ਦੇ ਨਾ ਖੜ੍ਹੇ ਹੋਣ ਦਾ ਫਾਇਦਾ ਹੋਇਆ, ਪਹਿਲੀ ਲਾਈਨ। ਦੂਜਾ, ਹਾਲਾਂਕਿ ਬੀਜੇਪੀ ਦੀ ਕੋਸ਼ਿਸ਼ ਸੀਗੀ ਕਿ ਅਕਾਲੀ ਦਲ ਨਹੀਂ ਖੜਾ ਹੋ ਰਿਹਾ, ਅਕਾਲੀ ਦਲ ਦਾ ਵੋਟ ਸਾਨੂੰ ਆਏਗਾ, ਲੇਕਿਨ ਅਕਾਲੀ ਦਲ ਦਾ ਜਿਹੜਾ ਕਮਿਟਡ ਵੋਟ ਹੈ ਉਹ ਝਾੜੂ ਨੂੰ ਕਨਵਰਟ ਹੋਇਆ, ਨਾ ਉਹ ਬੀਜੇਪੀ ਨੂੰ ਪਿਆ ਨਾ ਉਹ ਕਾਂਗਰਸ ਨੂੰ ਪਿਆ। ਦੂਜੀ ਜਿਹੜੀ ਗੱਲ ਹੈ, ਰੂਲਿੰਗ ਪਾਰਟੀ ਦਾ ਜਿਹੜੀ ਸੱਤਾਧਾਰੀ ਦਲ ਹੁੰਦਾ ਉਹਦਾ ਹਮੇਸ਼ਾ ਜਿਮਣੀ ਚੋਣ 'ਚ ਫਾਇਦਾ ਹੁੰਦਾ। ਜੇ ਅੱਸੀ ਪਰਸੈਂਟ ਸੀਟਾਂ ਜਿਹੜੀਆਂ ਪਿਛਲੇ ਟਾਈਮ ਤੋਂ ਦਸਾਂ ਇਲੈਕਸ਼ਨਾਂ ਦੀ ਮੈਂ ਤੁਹਾਨੂੰ ਐਗਜ਼ਾਮਪਲਾਂ ਉਦਾਹਰਨਾਂ ਦਿੱਤੀਆਂ ਕਿ ਦਸਾਂ ਇਲੈਕਸ਼ਨਾਂ ਦੇ ਵਿੱਚ ਜਿਮਣੀ ਚੋਣਾਂ ਦੇ ਵਿੱਚ ਰੂਲਿੰਗ ਪਾਰਟੀ ਹਮੇਸ਼ਾ ਜਿੱਤਦੀ ਆਈ ਹੈ।
ਅੱਛਾ ਡਾਕਟਰ ਸਾਹਿਬ, ਚੱਬੇਵਾਲ ਹਲਕਾ ਜਿਹੜਾ ਫਿਲਹਾਲ ਚੱਬੇਵਾਲ ਦੀ ਗੱਲ ਕਰੀਏ ਤੇ ਇਸ਼ਾਂਕ, ਅਗਰ ਡਾਕਟਰ ਇਸ਼ਾਂਕ ਜਿਹੜੇ ਨੇ ਉਹ ਜਿੱਤ ਹਾਸਲ ਕਰਦੇ ਨੇ, ਸੋਹਣ ਸਿੰਘ ਠੰਡਲ ਦੀ ਪਰਫਾਰਮੈਂਸ ਨੂੰ ਕਿੱਦਾਂ ਦੇਖਦੇ ਹੋ? ਔਰ ਨਾਲ ਦੀ ਨਾਲ ਹੀ ਜਿਹੜੇ ਬਾਕੀ ਦੇ ਉਮੀਦਵਾਰ ਸੀਗੇ ਉੱਥੇ, ਖਾਸ ਕਰਕੇ ਸੋਹਣ ਸਿੰਘ ਠੰਡਲ, ਕਿਉਂਕਿ ਉਹਨਾਂ ਨੇ ਆਉਂਦੇ ਸਾਰ ਹੀ ਮਤਲਬ ਪਲਟੀ ਮਾਰੀ ਸੀ, ਕਿਵੇਂ?
ਸੋਹਣ ਸਿੰਘ ਠੰਡਲ ਨੂੰ ਵੀ ਹੁਣ ਦੋ ਹਜ਼ਾਰ ਬਾਈ 'ਚ ਬਹੁਤ ਵੋਟ ਪਈ ਸੀ ਅਕਾਲੀ ਦਲ ਤੋਂ, ਠੀਕ ਹੈ ਨਾ।
ਬਿਲਕੁਲ, ਮੈਂ ਉਹੀ
ਹੁਣ ਇੱਥੇ ਆ ਕੇ ਪੰਜ ਹਜ਼ਾਰ ਛੇ ਹਜ਼ਾਰ ਵੋਟ 'ਤੇ ਆ ਗਏ। ਉਹ ਸਾਰਾ ਜਿਹੜਾ ਤੁਹਾਡਾ ਜਿਹੜਾ ਦੇਖੋ ਪਤਾ ਕੀ ਹੈ, ਜਿਹੜਾ ਪਿੰਡਾਂ ਦਾ ਫਾਰਮਰ ਦਾ ਵੋਟ ਹੈ। ਇੱਕ ਮੈਂ ਨਾ ਪੰਜਾਬ ਦੀ ਪੰਜਾਬ ਦੀ ਨਾ ਹਿਸਟਰੀ ਤੁਹਾਨੂੰ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ। ਪੰਜਾਬ ਦੇ ਲੋਕ ਉਹਨਾਂ ਨੂੰ ਅੱਜ ਤੱਕ ਨਹੀਂ ਮਾਫ ਕਰਦੇ ਪਏ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਟਾਈਮ 'ਤੇ ਗੱਦਾਰੀ ਕੀਤੀ ਸੀ। ਲੋਕ ਅੱਜ ਵੀ ਉਹਨਾਂ ਨੂੰ ਗਾਲਾਂ ਕੱਢਦੇ ਆ। ਉੱਨੀ ਸੌ ਚੁਰਾਸੀ ਦੇ ਦੰਗੇ ਨਾ ਭੁੱਲਣ ਵਾਲੇ ਨੇ ਅਤੇ ਸਿੱਖ ਹਿਸਟਰੀ 'ਚੋਂ ਕਦੀ ਨਹੀਂ ਭੁੱਲਣੇ, ਭਾਵੇਂ ਪੰਜ ਸੌ ਸਾਲ ਨਿਕਲ ਜਾਣ, ਉਹ ਜ਼ਖਮ ਜਿੰਦੇ ਰਹਿਣੇ ਆ, ਠੀਕ ਹੈ। ਸ਼੍ਰੀ ਦਰਬਾਰ ਸਾਹਿਬ 'ਤੇ ਫ ਕਾਰਵਾਈ ਹੋਈ, ਆਪਰੇਸ਼ਨ ਬਲੂ ਸਟਾਰ ਹੋਇਆ, ਇਹ ਕਦੀ ਭੁੱਲੇ ਨਹੀਂ ਜਾ ਸਕਦੇ ਮਸਲੇ। ਪੰਜਾਬ ਦੇ ਵਿੱਚ ਸਿੱਖਾਂ ਨੇ ਦੋ ਸਾਲ, ਸਿੱਖਾਂ ਨੇ ਵੀ, ਫਾਰਮਰਾਂ ਨੇ ਵੀ, ਕਿਸਾਨਾਂ ਨੇ ਵੀ ਦੋ ਸਾਲ ਡੇਢ ਸਾਲ ਦੇ ਕਰੀਬ ਉੱਥੇ ਸ਼ੰਭੂ ਬਾਰਡਰ ਦੇ ਉੱਤੇ ਆਪਣੀ ਜ਼ਿੰਦਗੀ ਦੇ ਦਿਨ ਬਿਤਾਏ। ਉੱਥੇ ਸਿੰਘੂ ਬਾਰਡਰ ਦੇ ਉੱਤੇ, ਸ਼ੰਭੂ 'ਤੇ ਹੁਣ ਬੈਠੇ, ਪਹਿਲਾਂ ਸਿੰਘੂ ਬਾਰਡਰ 'ਤੇ ਬੈਠੇ, ਸੱਤ ਸੌ ਪੰਜਾਹ ਕਿਸਾਨ ਸ਼ਹੀਦ ਹੋਇਆ। ਇਹ ਜ਼ਖਮ ਕਦੀ ਨਹੀਂ ਭੁੱਲੇ ਜਾਣੇ, ਹਿਸਟਰੀ ਲਿਖੀ ਗਈ ਹੈ। ਪੰਜਾਬ ਦੇ ਲੋਕ ਆਪਣੇ ਜ਼ਖਮ ਨੂੰ ਨਹੀਂ ਭੁੱਲਦੇ। ਦੇਖੋ, ਮੈਂ ਜਿਹੜੇ ਜ਼ਖਮਾਂ ਦੀ ਗੱਲ ਕਰਦਾ, ਕਿਸਾਨ ਹੈ, ਕਿਸਾਨਾਂ ਦੀ ਗੱਲ ਤੁਹਾਡੇ ਨਾਲ ਕਰਕੇ ਹਟਿਆ ਹੁਣੇ ਸਾਰੀ ਵੀ ਕਿਵੇਂ ਸੱਤ ਸੌ ਪੰਜਾਹ ਕਿਸਾਨ ਸੀ। ਇਹ ਚੀਜ਼ਾਂ ਸਾਡੇ ਕੋਲੋਂ, ਸਾਡਾ ਹੁਣ ਚੰਡੀਗੜ੍ਹ ਦਾ ਮੁੱਦਾ ਚੱਲਦਾ ਪਿਆ, ਬੀ ਬੀ ਐਮ ਬੀ ਦਾ ਚੱਲਦਾ ਪਿਆ, ਪੰਜਾਬ ਯੂਨੀਵਰਸਿਟੀ ਦਾ ਚੱਲਦਾ ਪਿਆ, ਕਿੰਨੇ ਮੁੱਦੇ ਕੇਂਦਰ ਸਰਕਾਰ ਨਾਲ ਸਿੰਘ ਫਸਾਈ ਬੈਠੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੱਲਦਾ ਪਿਆ। ਤੁਸੀਂ ਦੇਖੋ ਯਾਰ, ਆਹ ਕਿੱਡੀ ਵੱਡੀ ਗੱਲ ਹੈਗੀ ਹੈ, ਸਜ਼ਾ ਪੂਰੀ ਕੀਤੀ ਹੋਈ ਹੈ ਬਲਵੰਤ ਸਿੰਘ ਰਾਜੋਆਣਾ ਨੇ, ਤੀਹ ਸਾਲਾਂ ਦੇ ਵਿੱਚ ਚਾਰ ਘੰਟੇ ਦੀ ਪਰੋਲ ਮਿਲੀ ਉਸ ਤੇ। ਇੱਥੇ ਜਿਹੜਾ ਰਾਮ ਰਹੀਮ ਹੈਗਾ, ਇਹ ਮੈਨੂੰ ਲੱਗਦਾ ਹਰ ਮਹੀਨੇ ਇੱਕੀ ਦਿਨ ਦੀ ਪਰੋਲ 'ਤੇ ਆ ਰਿਹਾ। ਤੇ ਫਿਰ ਮੈਨੂੰ ਇਹ ਦੱਸੋ ਯਾਰ, ਪੰਜਾਬ ਦੇ ਲੋਕ ਅਣਗੌਲਿਆ ਮਹਿਸੂਸ ਕਰਦੇ, ਇੱਥੇ ਦਾ ਸਿੱਖ ਅਣਗੌਲਿਆ ਮਹਿਸੂਸ ਕਰਦਾ, ਇੱਥੇ ਦਾ ਪੰਥਕ ਲੋਕ ਅਣਗੌਲਿਆ ਮਹਿਸੂਸ ਕਰਦੇ ਆ। ਜੇ ਇਹ ਚੀਜ਼ਾਂ ਮਹਿਸੂਸ ਕਰਦੇ ਨੇ, ਜੇ ਇਹ ਚੀਜ਼ਾਂ ਮਹਿਸੂਸ ਕਰਦੇ ਨੇ ਤਾਂ ਕਿਵੇਂ ਬੀਜੇਪੀ ਨੂੰ ਵੋਟ ਪਾ ਦੇਣਗੇ? ਮੈਂ ਤਾਂ ਅੱਗੇ ਯਾਰ, ਮੇਰੇ ਨਾਲ ਕਈ ਵਾਰੀ ਬੀਜੇਪੀ ਵਾਲੇ ਗਾਹੇ ਬਗਾਹੇ ਮਿਲ ਜਾਂਦੇ ਕਿਤੇ ਫੰਕਸ਼ਨਾਂ ਫੂਕਸ਼ਨਾਂ 'ਤੇ, ਗਿਲਾ ਗੁਲਾ ਵੀ ਕਰਦੇ ਆ, ਪਰ ਮੈਂ ਕਿਹਾ ਯਾਰ ਗੱਲਾਂ ਤਾਂ ਸੱਚੀਆਂ, ਗੱਲਾਂ ਤੁਸੀਂ ਕਿਵੇਂ ਕਰ ਲੋਗੇ ਯਾਰ। ਫਿਰ ਦੂਜੀ ਗੱਲ ਹੈ, ਬੀਜੇਪੀ ਦਾ ਕੈਡਰ ਪੰਜਾਬ 'ਚ ਕੰਮ ਕਰਨ ਨੂੰ ਇਸ ਟਾਈਮ ਬਹੁਤ ਹਤਾਸ਼ ਤੇ ਨਿਰਾਸ਼ ਹੈ। ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਸਿਸਵਾਂ ਫਾਰਮ ਹਾਊਸ 'ਚ ਲਿਆ ਕੇ ਬਿਠਾ ਦਿੱਤਾ, ਉਹ ਬੀਜੇਪੀ ਨੂੰ ਆਪਰੇਟ ਕਰਦਾ ਪਿਆ, ਉਹ ਇੱਦਾਂ ਕਰਦਾ ਪਿਆ ਜਿਵੇਂ ਰਿਮੋਟ ਦੇ ਨਾਲ ਬੀਜੇਪੀ ਚਲਾਉਣੀ ਹੁੰਦੀ ਆ, ਠੀਕ ਹੈ ਨਾ? ਕਿਹੜਾ ਬੀਜੇਪੀ ਦਾ ਫਰੰਟਲ ਆਰਗੇਨਾਈਜੇਸ਼ਨ ਦਾ ਬੰਦਾ ਕੰਮ ਕਰ ਰਿਹਾ, ਮੈਨੂੰ ਦੱਸੋ? ਨਾ ਸੁੱਚਾ ਰਾਮ ਲੱਦੜ ਕਰ ਰਹੇ ਆ, ਜਿਹੜੇ ਐਸ ਆਰ ਲੱਦੜ ਨੇ, ਐਸਸੀ ਮੋਰਚਾ ਦੇ ਪ੍ਰਧਾਨ ਨੇ, ਨਾ ਬੀਬਾ ਜੈ ਇੰਦਰ ਕੌਰ ਕਰ ਰਹੀ ਆ। ਯੂਥ ਜਿਹੜਾ ਬੀਜੇਪੀ ਖਾਲੀ ਪਿਆ ਹੋਇਆ ਵਾ ਸਟੇਟ ਦਾ, ਪ੍ਰੈਜ਼ੀਡੈਂਟ ਜਿਹੜਾ ਵਾ ਉਹ ਖਾ ਉਹ ਰੁੱਸ ਕੇ ਬੈਠਾ ਜਿਵੇਂ ਫੁੱਫੜ ਰੁੱਸ ਕੇ ਬੈਠਾ ਹੁੰਦਾ ਵਿਆਹ 'ਚ। ਮੈਨੂੰ ਦੱਸੋ ਪਾਰਟੀ ਚੱਲਦੀ ਚੱਲੂਗੀ ਕਿੱਦਾਂ? ਵੋਟ ਕੌਣ ਪਵਾਊਗਾ? ਵੋਟ ਕੌਣ ਪਵਾਏਗਾ? ਉਹ ਪਵਾਉਣਗੇ ਜਿਨ੍ਹਾਂ ਦੀਆਂ ਤੁਸੀਂ ਟਿਕਟਾਂ ਕੱਟ ਕੱਟ ਕੇ ਅਤੇ ਬਾਹਰੋਂ ਕੈਡਰ ਲਿਆ ਕੇ ਉਹਨਾਂ ਦੇ ਸਿਰ 'ਤੇ ਬਿਠਾ ਦਿੱਤਾ, ਉਹ ਲੋਕਾਂ ਨੇ ਵੋਟ ਪਵਾਉਣੀ ਹੈ। ਖੈਰ ਇਹ ਅਲੱਗ ਵਿਸ਼ਾ ਯਾਰ, ਬੀਜੇਪੀ ਦਾ ਬਹੁਤ ਵੱਡਾ ਵਿਸ਼ਾ ਇਹ, ਇਹ 'ਤੇ ਗੱਲ ਫੇਰ ਕਰ ਲਾਂਗੇ। ਲੇਕਿਨ ਇਹ ਹਾਰ ਦਾ ਕਾਰਨ ਜਿਹੜਾ ਚੱ ਠੰਡਲ ਨੂੰ ਵੋਟ ਘੱਟ ਪਈ ਹੈ, ਇੱਕ ਕਾਰਨ ਇਹ ਹੈ ਕਿ ਠੰਡਲ ਨੂੰ ਤੁਸੀਂ ਬਾਹਰੋਂ ਲਿਆ ਕੇ ਬਿਠਾ ਦਿੱਤਾ, ਤੁਸੀਂ ਆਪਣੇ ਰਜੇਸ਼ ਬਾਗਾ, ਵਿਜੇ ਸਾਂਪਲਾ, ਸੋਮ ਪ੍ਰਕਾਸ਼, ਅਨੀਤਾ ਸੋਮ ਪ੍ਰਕਾਸ਼ ਇਹ ਘਰੇ ਬਿਠਾ ਦਿੱਤੇ, ਕਿਵੇਂ ਯਾਰ ਵੋਟ ਪੈ ਜੂਗੀ? ਠੀਕ ਹੈ ਨਾ? ਸਾਂਪਲਾ ਸਾਹਿਬ ਦਾ ਬੇਟਾ ਸਾਹਿਲ ਸਾਂਪਲਾ ਵਾ, ਚੋਣ ਲੜਨ ਲਈ ਟਿਕਟ ਮੰਗਦਾ ਪਿਆ, ਤੁਸੀਂ ਉਹਦੀ ਟਿਕਟ ਕੱਟ ਕੇ ਤੁਸੀਂ ਬਾਹਰਲੇ ਬੰਦਿਆਂ ਨੂੰ, ਜਿਨ੍ਹਾਂ ਨੇ ਪਾਰਟੀ 'ਚ ਪੰਦਰਾਂ ਪੰਦਰਾਂ ਸਾਲ ਕੰਮ ਕੀਤਾ, ਤੁਸੀਂ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ। ਹਾਂ ਠੀਕ ਹੈ, ਨਹੀਂ ਦੇਣੀਆਂ, ਤੁਸੀਂ ਆਪਣੀ ਪਾਰਟੀ ਦੀ ਲੀਡਰਸ਼ਿਪ ਡਿਵੈਲਪ ਕਰੋ ਯਾਰ। ਹੁਣ ਹੋਰ ਬੜਿਆਂ ਨੇ ਕੰਮ ਕੀਤਾ ਐਸਸੀ ਮੋਰਚਾ ਦੇ ਵਿੱਚ, ਬੜੇ ਸ਼ਡਿਊਲ ਕਾਸਟ ਲੀਡਰ ਹੈਗੇ ਬੀਜੇਪੀ ਕੋਲ। ਤੁਸੀਂ ਠੀਕ ਹੈ, ਤੁਸੀਂ ਇੱਕ ਦਿਨ ਪਹਿਲਾਂ ਲਿਆਓ ਅਤੇ ਅੱਜ ਟਿਕਟ ਦੇ ਦਿਓ, ਠੀਕ ਹੈ ਨਾ? ਇੱਕ ਦਿਨ ਆਓ ਪਹਿਲਾਂ ਤਾਂ ਟਿਕਟ ਦੇ ਦਿਓ, ਕਿੱਦਾਂ ਕੰਮ ਚੱਲ ਜੂਗਾ ਯਾਰ? ਹੁਣ ਜਾ ਕੇ ਠੰਡਲ ਸਾਹਿਬ ਬੈਠਣਗੇ ਅਤੇ ਜਿਹੜੇ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ ਜਾਂ ਜਿਹੜੇ ਲੰਬੇ ਟਾਈਮ ਦੇ ਉੱਤੇ ਇਹਨਾਂ ਨਾਲ ਕੰਮ ਕੀਤਾ, ਉਹ ਆਪਣੀ ਇੰਟਰੋਡਕਸ਼ਨ ਠੰਡਲ ਨੂੰ ਦੇਣਗੇ ਕਿ ਅਸੀਂ ਆਹ ਵਾਂ, ਬੀਜੇਪੀ 'ਚ ਅਸੀਂ ਇਸ ਅਹੁਦੇ 'ਤੇ ਰਹੇ ਹਾਂ। ਇਹ ਸੀ, ਇਹਦਾ ਬੜਾ ਫਰਕ ਪੈਂਦਾ। ਬੀਜੇਪੀ ਇੱਕ ਕੈਡਰ ਬੇਸ ਪਾਰਟੀ ਹੈ, ਬੀਜੇਪੀ ਪੈਰਾਸ਼ੂਟ ਪਾਰਟੀ ਨਹੀਂ ਗਿਣੀ ਜਾਂਦੀ, ਲੇਕਿਨ ਪੰਜਾਬ 'ਚ ਬੀਜੇਪੀ ਪੈਰਾਸ਼ੂਟ ਪਾਰਟੀ ਆ। ਮੈਂ ਤੁਹਾਨੂੰ ਦੱਸਿਆ ਅੱਗੇ ਇੱਥੇ ਹੁਣ ਤਾਂ ਯਾਰ ਫਿਰ ਆਪਾਂ ਤੁਹਾਡੇ ਨਾਲ ਬੀਜੇਪੀ 'ਤੇ ਲੰਬਾ ਡਿਸਕਸ ਕਰਾਂਗੇ। ਇੱਕ ਜਿਹੜਾ ਚੋਣ ਹਾਰਨ ਦਾ ਇਹ ਵੀ ਕਾਰਨ ਹੈ, ਦੂਜਾ ਜਿਹੜਾ ਤੁਹਾਨੂੰ ਮੈਂ ਦੱਸਿਆ ਰਾਜਕੁਮਾਰ ਚੱਬੇਵਾਲ, ਆਪਾਂ ਪਿਛਲੀ ਇੰਟਰਵਿਊ 'ਤੇ ਦੱਸਿਆ ਸੀ, ਖੁਦ ਲੋਕ ਸਭਾ ਤਾਜ਼ੀ ਜਿੱਤੇ ਨੇ, ਪੰਜ ਸਾਲ ਉਹਨਾਂ ਨੇ ਮੈਂਬਰ ਪਾਰਲੀਮੈਂਟ ਰਹਿਣਾ ਔਰ ਕਿਉਂਕਿ ਪਰ ਬਹੁਤ ਨਿਹਾਇਤ ਸ਼ਰੀਫ ਔਰ ਵਧੀਆ ਨੇ, ਚੰਗੇ ਬੁਲਾਰੇ, ਚੰਗਾ ਬੋਲਦੇ ਨੇ, ਚੰਗਾ ਚੰਗੀ ਗੱਲ ਕਰਦੇ ਨੇ। ਮੁੰਡਾ ਵੀ ਅੱਗੋਂ ਜਿਹੜਾ ਪੜ੍ਹਿਆ ਲਿਖਿਆ, ਅੱਜ ਦੀ ਡੇਟ 'ਚ ਇੱਦਾਂ ਦੇ ਨੌਜਵਾਨਾਂ ਦਾ ਆਉਣਾ ਵੀ ਜ਼ਰੂਰੀ ਆ। ਹੁਣ ਉਹ ਆਪ ਰੇਡੀਓਲੋਜੀ ਦੀ ਮਾਸਟਰ ਡਿਗਰੀ ਕਰ ਰਿਹਾ, ਠੀਕ ਹੈ ਨਾ, ਇਕੱਤੀਆਂ ਸਾਲਾਂ ਦਾ ਯੰਗ ਬੁਆਏ ਹੈ, ਮੈਡੀਕਲ ਕਾਲਜ ਦਾ ਹਜੇ ਉਹ ਸਟੂਡੈਂਟ ਹੈ। ਅਤੇ ਇੱਦਾਂ ਦੇ ਬੱਚੇ ਨਹੀਂ ਜਿੱਤਣਗੇ ਤਾਂ ਹੋਰ ਕੌਣ ਜਿੱਤੇਗਾ ਯਾਰ?
ਬਿਲਕੁਲ, ਇਹ ਕਾਰਨ ਜਿਹੜੇ ਨੇ ਕੁਝ ਮਖਸੂਸ ਨੇ ਜੋ ਡਾਕਟਰ ਸੁਰਿੰਦਰਪਾਲ ਨੇ ਸਾਨੂੰ ਸਾਂਝੇ ਕੀਤੇ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਨਵੇਂ ਜਿਹੜੇ ਇਹ ਲੀਡਰ ਜਿੱਤ ਹਾਸਲ ਕੀਤੀ ਹੈ, ਐਮ ਐਲ ਏ ਬਣੇ ਨੇ, ਕੀ ਕੁਝ ਹੁੰਦਾ ਦੱਸਦੇ ਰਵਾਂਗੇ। ਬਣੇ ਰਹੋ one india punjabi.